ਇਹ ਦੋ ਭਰਾ ਉਸ ਖਾੜਕੂ ਸੰਘਰਸ਼ ਦੇ ਵਿੱਚ ਇੱਕੋ ਪਰਿਵਾਰ ਦੇ ਵਿੱਚੋਂ ਇਹ ਸ਼ਹੀਦ ਹੋਏ ਨੇ।
ਮੇਰੇ ਵੀਰ ਰਾਜਵਿੰਦਰ ਸਿੰਘ ਨੇ ਹੱਥ ਵਿੱਚ ਸਾਲਟ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਅਰਦਾਸ ਕਰਕੇ ਸਹੁੰ ਖਾਧੀ ਤੇ ਕਹਿੰਦਾ ਕਿ ਅੱਜ ਤੋਂ ਪਿੱਛੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੈਨੂੰ ਮਾਰ ਵੱਜੇ ਜੇ ਮੈਂ ਵਾਪਸ ਮੁੜਾਂ ਤਾਂ। ਨਹਿਰ ਦੇ ਉੱਤੇ ਇੱਕ ਸਾਈਕਲ ਲੰਘਾਉਣ ਵਾਸਤੇ ਡਰੇਨ ਬਣਾਈ ਹੋਈ ਸੀ। ਉੱਥੇ ਪੁਲਿਸ ਇਹਨਾਂ ਦੀ ਫੌਜੀਆਂ ਦੀ ਗੱਡੀ ਆਈ ਤੇ 3 ਵਜੇ ਮੇਰੇ ਵੀਰ ਨੇ ਉਹ ਗੱਡੀ ਡਾਹਤੀ। ਜਿੰਨੇ ਵੀ ਸਾਡੇ ਪਿੰਡ ਦੇ ਮੁੰਡੇ ਸੀ ਇਹਨਾਂ ਦੇ ਨਾਲ ਜਥੇਬੰਦੀਆਂ ਨਾਲ, ਇਹਨਾਂ ਨੇ ਰਾਤ ਨੂੰ ਆਉਣਾ ਘਰੇ, ਚਾਹ ਪੀ ਕੇ ਜਾਣਾ। ਇਹਨਾਂ ਨੇ ਮੈਨੂੰ ਕਹਿਣਾ ਕਿ ਤੂੰ ਸਾਡੀ ਨਿੱਕੀ ਭੈਣ ਆ, ਸਾਨੂੰ ਝੰਡੀਆਂ ਬਣਾ ਕੇ ਦੇ, ਪੀਲੇ ਰੰਗ ਦੀਆਂ ਨਾ ਝੰਡੀਆਂ ਬਣਾਉਣੀਆਂ, ਉੱਪਰ ਨਾਂ ਲਿਖਾਉਣੇ, ਸਾਲਟਾਂ ਦੇ ਉੱਪਰ ਬਣਵਾ ਕੇ ਲਿਜਾਣੀਆਂ ਮੇਰੇ ਕੋਲੋਂ। ਕਹਿੰਦਾ ਕਿ ਮੈਂ ਅੱਜ ਕਸਮ ਖਾ ਕੇ ਜਾਣਾ ਬਾਜਾਂ ਵਾਲੇ ਦੀ, ਕਹਿੰਦਾ ਜੇ ਮੈਂ ਸ਼ਹੀਦ ਤਾਂ ਭਾਵੇਂ ਹੋ ਜਾਂ, ਪਰ ਅੱਜ ਵਾਪਸ ਤੁਹਾਡੀ ਪਾਰਟੀ 'ਚ ਨਹੀਂ ਵਾਪਸ ਆਊਂਗਾ। ਅੱਖੀਂ ਬਹਿ ਕੇ ਦੇਖ, ਜਦੋਂ ਮੈਂ ਸ਼ਹੀਦ ਹੋ ਗਿਆ ਤੂੰ ਵਾਪਸ ਚਲੀ ਜੀਂ ਤੇ ਘਰ ਜਾ ਕੇ ਮੇਰੀ ਮੰਮੀ ਨੂੰ, ਮੇਰੀ ਭੈਣ ਨੂੰ ਮੇਰੀ ਕਹਾਣੀ ਦੱਸੀਂ। ਉੱਥੇ ਗੱਡੀਆਂ ਖਿਲਾਰ ਕੇ ਸਾਡੇ ਘਰ ਨੂੰ ਘੇਰਾ ਪਾ ਕੇ ਤੇ ਵੀ ਮੇਰੀ ਮੰਮੀ ਨੂੰ ਖਿੱਚ ਧੂਹ ਕੀਤੀ ਨੇ। ਮੈਂ ਛੋਟੀ ਸੀ, ਮੈਨੂੰ ਵੀ ਚਪੇੜਾਂ ਚਪੂੜਾਂ ਮਾਰ ਕੇ ਕਹਿੰਦੇ ਵੀ ਤੁਸੀਂ ਦੱਸੋ ਵੀ ਕਿੱਥੇ ਆ ਤੇਰੇ ਭਰਾ, ਕਿੱਥੇ ਆ? ਤੁਸੀਂ ਅੱਗੇ ਇੱਕ ਇੱਕ ਮਾਰ ਦਿੱਤਾ ਵਾ, ਇਹਨਾਂ ਕੰਮਾਂ 'ਚ ਤੁਸੀਂ ਮਰਵਾਤਾ, ਹੁਣ ਤੁਸੀਂ ਆਪਣਾ ਦੂਜਾ ਭਰਾ ਵੀ ਉਗਰਵਾਦੀਆਂ ਬਣਾਤਾ। ਬਹੁਤ ਸਾਨੂੰ ਜ਼ਬਰਦਸਤੀ ਸਾਡੇ ਨਾਲ ਉਹਨਾਂ ਨੇ ਕੀਤੀ। ਤੇ ਮੇਰਾ ਹਰਪਾਲ ਸਿੰਘ ਵੀਰ ਛੋਟਾ ਜਿਹੜਾ 11 ਸਾਲ ਦਾ ਸੀ, ਇਹਨੂੰ ਚੱਕ ਕੇ ਲੈ ਗਏ ਰਾਤ ਨੂੰ 3 ਵਜੇ ਤੜਕੇ ਆਏ ਤੇ ਚੱਕ ਕੇ ਪੁਲਿਸ ਲੈ ਗਈ। ਤੇ ਮੇਰੀ ਮੰਮੀ ਕੋਲ ਆਉਂਦੇ ਬਹੁਤ ਰਹੇ ਨੇ, ਬਹੁਤ ਜ਼ਿਆਦੀਆਂ ਪਾਰਟੀਆਂ ਗਈਆਂ ਮੰਮੀ ਕੋਲ, ਵੀ ਫੋਟੋਆਂ ਦਿਖਾਉਣੀਆਂ ਮੰਮੀ ਹੁਣਾਂ ਨੇ, ਘਰੇ ਜਾਂਦੇ ਰਹੇ ਨੇ ਵੀ ਤੁਹਾਨੂੰ ਪੈਸੇ ਦਿਆਂਗੇ, ਪਰ ਦਿੱਤਾ ਇਹਨਾਂ ਨੂੰ ਕਿਸੇ ਨੇ ਵੀ ਕੁਛ ਨਹੀਂ।
ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਸਤਿਕਾਰਯੋਗ ਬੀਬੀ ਪਲਵਿੰਦਰ ਕੌਰ, ਜੋ ਕਿ ਭੈਣ ਜੀ ਨੇ ਸ਼ਹੀਦ ਭਾਈ ਜਰਨੈਲ ਸਿੰਘ ਤੇ ਸ਼ਹੀਦ ਭਾਈ ਰਾਜਵਿੰਦਰ ਸਿੰਘ, ਇਹ ਦੋ ਭਰਾ ਉਸ ਖਾੜਕੂ ਸੰਘਰਸ਼ ਦੇ ਵਿੱਚ ਇੱਕੋ ਪਰਿਵਾਰ ਦੇ ਵਿੱਚੋਂ ਇਹ ਸ਼ਹੀਦ ਹੋਏ ਨੇ। ਸ਼ਹੀਦ ਭਾਈ ਰਾਜਵਿੰਦਰ ਸਿੰਘ ਜਿਹੜਾ ਕਿ 30 ਜੂਨ 1990 ਨੂੰ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਆ, ਤੇ ਸ਼ਹੀਦ ਭਾਈ ਜਰਨੈਲ ਸਿੰਘ ਜਿਹੜੇ ਨੇ ਇਹ 29 ਅਕਤੂਬਰ 1991 ਨੂੰ ਇੱਕ ਮੁਕਾਬਲੇ ਦੇ ਵਿੱਚ ਆਪਣੇ ਸਾਥੀਆਂ ਸਮੇਤ ਸ਼ਹੀਦ ਹੋ ਜਾਂਦੇ ਆ।
ਇਹਨਾਂ ਦਾ ਪਿੰਡ ਕਾਲੀਆ ਸਕੱਤਰਾ, ਜ਼ਿਲ੍ਹਾ ਤਰਨਤਾਰਨ। ਤੇ ਗੱਲ ਪਰਿਵਾਰ ਦੇ ਵਿੱਚ ਹੋਰ ਵੀ ਜੀ ਹੈਗੇ ਨੇ, ਪਰ ਉਦੋਂ ਉਮਰ ਛੋਟੀ ਸੀ ਜਾਂ ਕਿਤੇ ਅੱਗੇ ਪਿੱਛੇ ਹੋ ਗਏ, ਜਾਂ ਉਹ ਜਿਹੜੇ ਹਾਲਾਤ ਸੀਗੇ ਨਾ, ਉਹ ਇਹਨਾਂ ਸ਼ਹੀਦ ਸਿੰਘਾਂ ਦੇ ਇਹ ਭੈਣ ਜੀ ਬੀਬੀ ਪਲਵਿੰਦਰ ਕੌਰ ਹੀ ਜਿਹੜੇ ਆ ਬਿਹਤਰ ਢੰਗ ਦੇ ਨਾਲ ਸਾਡੇ ਸਾਹਮਣੇ, ਆਪ ਸਭ ਸੰਗਤਾਂ ਦੇ ਸਾਹਮਣੇ ਬਿਆਨ ਕਰ ਸਕਦੇ ਆ। ਇਸ ਕਰਕੇ ਅੱਜ ਇਹਨਾਂ ਨਾਲ ਹੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਇੱਕ ਗੱਲ ਸੀ ਬੜੀ ਹੈਰਾਨ ਵਾਲੀ ਕਿ ਵੀ ਘਰ ਇੱਕੋ ਪਰਿਵਾਰ ਚੋਂ ਦੋ ਭਰਾ ਸ਼ਹੀਦ। ਕਿੰਨੇ ਭਰਾ ਨੇ?
ਇਹ ਚਾਰ ਭਰਾ ਸੀ ਮੇਰੇ ਵੀਰ ਜੀ।
ਚਾਰ ਭਰਾ ਤੇ ਕਿੰਨੀਆਂ ਭੈਣਾਂ?
ਚਾਰ ਹੀ ਭੈਣਾਂ ਸੀ।
ਚਾਰ ਹੀ ਭੈਣਾਂ, ਜਿਨ੍ਹਾਂ ਚੋਂ ਇਹ ਦੋ ਸਿੰਘ ਸ਼ਹੀਦ ਹੋ ਗਏ।
ਹਾਂਜੀ, ਦੋ।
ਅੱਛਾ, ਇਹ ਕਿੱਦਾਂ ਪੈ ਗਏ ਇਸ ਸੰਘਰਸ਼ ਦੇ ਵਿੱਚ?
ਇਹ ਜਦੋਂ 84 ਦੇ ਵਿੱਚ ਗੁਰੂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਹਾਂ, ਉਸ ਤੋਂ ਬਾਅਦ ਮੇਰਾ ਰਾਜਵਿੰਦਰ ਸਿੰਘ ਵੀਰ ਜਿਹੜਾ ਸੀਗਾ ਕਿ ਜਾਣੀ ਕਿ ਚੋਰੀ ਛੱਪੀ ਸੰਘਰਸ਼ਾਂ ਦੇ ਵਿੱਚ ਨਾਲ ਤੁਰਿਆ ਫਿਰਦਾ ਸੀਗਾ, ਸਾਨੂੰ ਨਹੀਂ ਪਤਾ ਲੱਗਦਾ।
ਕਿਤੇ ਨਾ ਕਿਤੇ ਖਾੜਕੂ ਸਿੰਘਾਂ ਦਾ ਆਉਣਾ ਜਾਣਾ ਸੀ।
ਖਾੜਕੂ ਸਿੰਘਾਂ ਦੇ ਨਾਲ ਆਓ ਜਾਈ ਦੀ ਹੈਗੀ ਸੀ। ਹਾਂ। ਜਾਣੀ ਕਿ ਮੇਨ ਮੁੱਦਾ ਜਿਸ ਦਿਨ ਇਹਨੇ ਘਰੋਂ ਪੈਰ ਕੱਢਿਆ ਸਾਹਮਣੇ ਸਾਰਿਆਂ ਦੇ, ਓਕੇ। ਉਸ ਦਿਨ ਹੈਗੀ ਸੀ 22 ਦਸੰਬਰ, ਓਕੇ। 11 ਮਾਘ। ਓਕੇ। ਮੇਰੇ ਤਾਏ ਜੀ ਦੇ ਮੁੰਡੇ ਦਾ ਵਿਆਹ ਸੀ। ਅਸੀਂ ਉੱਥੇ ਕੁੜੀਆਂ ਕੁੜੀਆਂ ਆਟਾ ਛਾਣਦੀਆਂ ਸੀ। ਇਹ ਮੇਰਾ ਵੀਰ ਨਾਲ ਹਲਵਾਈਆਂ ਦੇ ਹੈਲਪ ਕਰਾ ਰਿਹਾ ਸੀਗਾ ਭਾਜੀ ਦੇ ਵਿੱਚ।
ਰਾਜਵਿੰਦਰ?
ਹਾਂਜੀ, ਰਾਜਵਿੰਦਰ।
ਠੀਕ ਹੈ।
ਤੇ ਪਿੱਪਲ ਸਿੰਘ ਜੀ ਵੀਰ ਜਿਹੜਾ ਸੀਗਾ ਖਾਲਸਾ ਸਾਡਾ ਤੂਫਾਨ। ਹਾਂਜੀ। ਯਾਨੀ ਕਿ ਸਾਡੇ ਚਾਚਿਆਂ ਤਾਇਆਂ ਚੋਂ ਹੀ ਸੀਗੇ। ਓਕੇ। ਉਹ ਵੀਰ ਜੀ ਆਏ, ਨਾਲ ਬਗੀਚਾ ਸਿੰਘ ਖਾਲਸਾ, ਹਾਂਜੀ। ਨਾਲ ਸੁਰਿੰਦਰ ਸਿੰਘ ਛਿੰਦਾ ਸੀ ਮੁੰਡਾ ਕਾਲੀਏ ਦਾ।
ਠੀਕ ਹੈ।
ਇੱਕ ਵੀਰ ਹੈਗਾ ਸੀ ਸਵਰਨ ਸਿੰਘ, ਜਾਣੀ ਕਿ ਛੇ ਸੱਤ ਖਾੜਕੂ ਮੁੰਡੇ ਨਾਲ ਆਏ।
ਹਾਂਜੀ।
ਮੱਥਾ ਟੇਕਣ ਵਾਸਤੇ।
ਕਾਲੀਆ ਸਕੱਤਰਾ ਪਿੰਡ ਦੇ 15-16 ਨੌਜਵਾਨ ਸ਼ਹੀਦ ਹੋਏ।
ਬਹੁਤ ਜ਼ਿਆਦੇ ਵੀਰ ਜੀ, ਬਹੁਤ ਜ਼ਿਆਦੇ ਸੀਗੇ।
ਹਾਂਜੀ, ਹਾਂਜੀ।
ਇਹ ਮੱਥਾ ਟੇਕਣ ਵਾਸਤੇ ਸਾਡੇ ਘਰੇ ਆਏ ਜਦੋਂ ਤਾਇਆ ਜੀ ਦੇ ਘਰੇ। ਸਾਨੂੰ ਉਦੋਂ ਮੈਂ ਹੈਗੀ ਸੀ 12 ਸਾਲ ਦੀ।
ਓਕੇ।
ਤੇ ਬੜੀ ਖੁਸ਼ੀ ਜਿਹੀ ਹੋਈ ਕਿ ਸਾਡੇ ਵੀਰ ਇਹਨਾਂ ਕੰਮਾਂ ਵਿੱਚ ਪਏ ਆ ਤੇ ਵੀ ਬੜੀ ਖੁਸ਼ੀ ਵਾਲੀ ਗੱਲ ਆ। ਅਸੀਂ ਭੱਜ ਕੇ ਮਿਲਣ ਗਏ, ਮਿਲੇ ਇਹਨਾਂ ਨੂੰ, ਚਾਹ ਪਾਣੀ ਪਿਆਇਆ। ਬਾਅਦ ਵਿੱਚ ਜਦੋਂ ਮੇਰੇ ਵੀਰ ਰਾਜਵਿੰਦਰ ਸਿੰਘ ਨੇ ਹੱਥ ਵਿੱਚ ਸਾਲਟ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਅਰਦਾਸ ਕਰਕੇ ਸਹੁੰ ਖਾਧੀ, ਤੇ ਮੇਰੇ ਤਾਇਆ ਜੀ ਦੀ ਗੁੜੀਆ ਕਹਿੰਦੀ, ਗੁਰਮੀਤ ਕਹਿੰਦੀ, ਰਾਜੂ ਆਪਣਾ ਚੱਲ ਚੱਲਿਆ। ਅੱਛਾ। ਜਦੋਂ ਮੈਨੂੰ ਉਹਨੇ ਇੰਨੀ ਗੱਲ ਕਹੀ, ਮੈਂ ਭੱਜ ਕੇ ਦੇਖਿਆ। ਜਾ ਕੇ ਜਦੋਂ ਦੇਖਿਆ ਤੇ ਮੇਰੇ ਵੀਰ ਨੇ ਸਾਲਟ ਫੜੀ ਹੱਥ ਦੇ ਵਿੱਚ ਤੇ ਕਹਿੰਦਾ ਕਿ ਅੱਜ ਤੋਂ ਪਿੱਛੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੈਨੂੰ ਮਾਰ ਵੱਜੇ, ਜੇ ਮੈਂ ਵਾਪਸ ਮੁੜਾਂ ਤਾਂ। ਅੱਛਾ। ਜਦੋਂ ਇਹਨਾਂ ਨੇ ਇੰਨੀ ਸਹੁੰ ਖਾਧੀ ਤੇ ਮੈਂ ਆਪਣੇ ਘਰ, ਇੱਕ ਘਰ ਛੱਡ ਕੇ ਦੂਸਰਾ ਘਰ ਸਾਡਾ ਸੀਗਾ। ਮੈਂ ਆਪਣੇ ਘਰੇ ਆ ਕੇ ਆਪਣੀ ਮੰਮੀ ਨੂੰ ਉਠਾਇਆ। ਮੰਮੀ ਨੂੰ ਕਿਹਾ, ਮੰਮੀ, ਮੈਂ ਕਿਹਾ ਵੀ ਇਸ ਤਰ੍ਹਾਂ ਪਿੱਪਲ ਹੋਣੀ ਆਇਆ, ਵੀਰ ਹੋਣੀ ਸਾਰੇ ਜਾਣੇ, ਤੇ ਇਹਨਾਂ ਨੇ ਵੀ ਜਾਣੀ ਕਿ ਰਾਜੂ ਨੂੰ ਨਾਲ ਲੈ ਲਿਆ ਵਾ। ਮੇਰੀ ਮੰਮੀ ਆਈ ਰਾਜਵਿੰਦਰ ਉਦੋਂ ਵੀਰ ਜੀ ਹੈਗਾ ਸੀਗਾ ਇਹ 13 ਸਾਲ ਦਾ, 14 ਸਾਲ ਦਾ।
ਉਦੋਂ ਕਿੰਨੀ ਕੁ ਉਮਰ ਸੀ ਰਾਜਵਿੰਦਰ ਛੋਟੇ? ਅੱਛਾ, 14-15।
14-15 ਸਾਲ ਦਾ, ਬਿਲਕੁਲ ਹੌਲੀ ਉਮਰ ਸੀ, ਜਵਾਨ ਬਹੁਤ ਸੀਗਾ।
ਕੱਦ ਕਾਠ ਚੰਗਾ?
ਕੱਦ ਕਾਠ ਚੰਗਾ ਸੀਗਾ, ਦਲੇਰ ਬਹੁਤ ਸੀਗਾ। ਠੀਕ। ਤੇ ਜਦੋਂ ਇਹ ਮੈਂ ਆ ਕੇ ਆਵਾਜ਼ ਮਾਰੀ, ਮੰਮੀ ਮੇਰੀ ਨੇ ਬਾਹਰ ਆ ਕੇ ਕਹਿੰਦੀ, "ਰਾਜ, ਇਹ ਰਾਜ।" ਤਿੰਨ ਆਵਾਜ਼ਾਂ ਮੇਰੀ ਮੰਮੀ ਨੇ ਦਿੱਤੀਆਂ। ਮੇਰੇ ਵੀਰ ਜੀ ਨੇ ਅੱਗੋਂ ਤਿੰਨੇ ਵਾਰ ਆਵਾਜ਼ ਦੇ ਦਿੱਤੀ ਮੰਮਾ ਨੂੰ। ਤੇ ਕਹਿੰਦਾ, "ਆਇਆ ਬਸ ਮਾਤਾ, ਮੈਂ ਹੁਣੇ ਆਇਆ, ਤੁਸੀਂ ਘਰੇ ਚਲੋ।" ਅਸੀਂ ਰਾਤ ਦੇ 12:30 ਵਜੇ ਦਾ ਟਾਈਮ ਸੀ ਜਦੋਂ ਇਹ ਘਰੋਂ ਗਏ ਨੇ। ਅਸੀਂ ਰਾਤ ਸਾਰੀ ਰਾਤ ਬੈਠੇ ਰਹੇ। 4 ਵਜੇ ਤੜਕੇ ਜਦੋਂ ਬਾਬਾ ਜੀ ਨੇ ਫਿਰ ਸਪੀਕਰ ਲਾ ਲਿਆ, ਅਸੀਂ ਮਾਵਾਂ ਧੀਆਂ ਫਿਰ ਉੱਠ ਖੜੀਆਂ। ਤੇ ਮੇਰੀ ਮੰਮੀ ਉੱਠੀ, ਦਿਨ ਚੜ੍ਹਿਆ, 5-6 ਦਾ ਟਾਈਮ ਹੋਇਆ ਤੇ ਵੀਰ ਜੀ ਪਿੱਪਲ ਸਿੰਘ ਜੀ ਜਿਹੜਾ, ਉਹਨਾਂ ਦਾ ਘਰ ਸਾਡੇ ਨਾਲ ਹੀ। ਮੇਰੀ ਮੰਮੀ ਉਹਨਾਂ ਘਰੇ ਗਈ ਕਿ ਵੀ ਇਸ ਤਰ੍ਹਾਂ ਰਾਤ ਵੀ ਆਏ ਨੇ ਮੁੰਡੇ ਤੇ ਵੀ ਖਾਲਸੇ ਵਾਲੇ ਤੇ ਮੇਰੇ ਮੁੰਡੇ ਨੂੰ ਵੀ ਨਾਲ ਲੈ ਗਏ ਨੇ, ਕਿਉਂਕਿ ਸਾਨੂੰ ਤੇ ਇਹ ਸੀ ਕਿ ਉਹ ਲੈ ਗਏ। ਤੇ ਪਰ ਇਹ ਸੀ ਕਿ ਇਹ ਖੁਦ ਜਾਂਦਾ ਸੀ, ਸਾਥੋਂ ਚੋਰੀ ਜਾਂਦਾ ਸੀ।
ਠੀਕ ਗੱਲ ਆ।
ਤੇ ਇਹਨਾਂ ਨੇ ਕੀ ਕੀਤਾ ਵੀ ਸਾਨੂੰ ਇਹਨਾਂ ਨੇ, ਵੀਰ ਜੀ ਹੈਗੇ ਸੀਗੇ ਇੱਥੋਂ ਦੇ ਵਲਟੋਹੇ ਦੇ ਕੁਲਵਿੰਦਰ ਸਿੰਘ ਦਿਓਲ ਜੀ। ਤੇ ਇੱਕ ਸਤਨਾਮ ਸਿੰਘ ਜੀ। ਇੱਕ ਹੈਗਾ ਸੀਗਾ ਤਲਵਿੰਦਰ ਸਿੰਘ ਤਲਵਾੜਾ ਜਿਹੜਾ ਸੀਗਾ, ਯਾਨੀ ਕਿ ਇਹਨਾਂ ਦੇ ਨਾਲ ਹੀ ਸਾਰੇ ਮੁੰਡੇ ਇਹ। ਓਕੇ। ਸਾਨੂੰ ਕੁਲਵਿੰਦਰ ਸਿੰਘ ਦਿਓਲ ਦੇ ਘਰ ਦਾ ਪਤਾ ਦੇ ਦਿੱਤਾ ਇਹਨਾਂ ਨੇ।
ਠੀਕ ਹੈ।
ਪਿੱਪਲ ਸਿੰਘ ਜੀ ਦੀ ਮੰਮਾ ਨੇ, ਕਹਿੰਦੇ ਕਿ ਤੁਸੀਂ ਉੱਥੇ ਚਲੇ ਜਾਓ, ਤੂੰ ਉੱਥੋਂ ਆਪਣਾ ਮੁੰਡਾ ਲੈ ਆ ਜਾ ਕੇ। ਮੇਰੀ ਮੰਮਾ ਉੱਥੇ ਗਏ। ਜਦੋਂ ਉੱਥੇ ਜਾਣ ਦੇ ਬਾਵਜੂਦ ਵੀ ਇਹਨਾਂ ਨੂੰ ਕਿਹਾ ਗਿਆ ਕਿ ਮੇਰੀ ਮੰਮਾ ਨੂੰ ਵੀ ਖਰੇ ਕੋਈ ਜਨਾਨੀ ਟੌਟ ਵਾ ਵੀ ਸਿੰਘਾਂ ਨੂੰ ਘੇਰਾ ਪਾਉਣ ਵਾਸਤੇ ਆਈ ਆ, ਇਹਨਾਂ ਨੂੰ ਘਰ ਨਾ ਦੱਸਿਆ ਗਿਆ। ਫਿਰ ਮੇਰੀ ਮੰਮਾ ਗਏ ਉਹਨਾਂ ਦੇ ਘਰੇ, ਮੇਰੀ ਚਾਚੀ ਦੇ ਪੇਕੇ ਸੀਗੇ ਮੇਹਰ ਸਿੰਘ ਹੋਣੀ, ਉਹਨਾਂ ਦੇ ਘਰੇ ਗਏ। ਉਹਨਾਂ ਨੂੰ ਨਾਲ ਲੈ ਕੇ ਫਿਰ ਵੀਰ ਜੀ ਕੁਲਵਿੰਦਰ ਸਿੰਘ ਜੋ ਆ, ਉਹਨਾਂ ਦੀ ਹਵੇਲੀ ਤੇ ਗਏ। ਫਿਰ ਉੱਥੇ ਜਾ ਕੇ ਇਹ ਵੀਰ ਜੀ ਪਿੱਪਲ ਹੋਣੀ, ਵੀਰ ਜੀ ਨਾਲ ਹੋਰ ਵੀ ਮੁੰਡੇ ਜਿੰਨੇ ਵੀ ਹੈਗੇ ਸੀ ਖਾਲਸੇ ਦੇ ਵਿੱਚ, ਇਹ ਸਾਰੇ ਉੱਥੇ ਬੈਠੇ ਸੀ ਤੇ ਮੇਰਾ ਵੀਰ ਜੀ ਉੱਥੇ ਨਹੀਂ ਸੀ ਹੈਗਾ, ਰਾਜਵਿੰਦਰ ਸਿੰਘ। ਯਾਨੀ ਕਿ ਜਦੋਂ ਇਹਨਾਂ ਨੇ ਜਾ ਕੇ ਮੰਮੀ ਨੇ ਕਿਹਾ ਵੀ ਮੈਂ ਉਹਨੂੰ ਲੈਣ ਆਈ ਆ, ਵੀ ਸਾਡੇ ਘਰ ਦੀ ਯਾਨੀ ਕਿ ਵੀਰ ਜੀ ਇੰਨੀ ਕੁ ਪੋਜੀਸ਼ਨ ਖਰਾਬ ਸੀ ਕਿ ਅਸੀਂ ਇੱਕ ਟਾਈਮ ਦੀ ਰੋਟੀ ਖਾਂਦੇ ਹਾਂ ਤੇ ਇੱਕ ਟਾਈਮ ਦੀ ਨਹੀਂ। ਮੇਰਾ ਡੈਡੀ ਵੀ ਸ਼ਰਾਬ ਪੀਂਦਾ ਸੀ, ਮੇਰੇ ਦਾਦਾ ਜੀ ਵੀ, ਚਾਚੇ ਵੀ, ਕੁੱਟਮਾਰ ਬਹੁਤ ਕਰਦੇ ਸੀ ਸਾਨੂੰ ਸਾਰੇ ਪਰਿਵਾਰ ਨੂੰ। ਤੇ ਮੇਰਾ ਵੀਰ ਜੀ ਇਹਨਾਂ ਹਾਲਾਤਾਂ 'ਚ ਗੁਜ਼ਰਦਾ ਸੀ, ਉਹ ਇਸ ਗੱਲ ਨੂੰ ਨਹੀਂ ਚੰਗਾ ਸਮਝਦਾ ਸੀਗਾ। ਤੇ ਉਹ ਇਹ ਪਾਸੇ ਹੋ ਗਿਆ। ਤੇ ਜਦੋਂ ਕਿ 3 ਦਾ ਟਾਈਮ ਹੋਇਆ ਤੇ ਸਾਡੇ ਸੰਗਤਰੇ ਦੀ ਨਹਿਰ ਆ, ਨਹਿਰ ਦੇ ਉੱਤੇ ਇੱਕ ਸਾਈਕਲ ਲੰਘਾਉਣ ਵਾਸਤੇ ਡਰੇਨ ਬਣਾਈ ਹੋਈ ਸੀ। ਉੱਥੇ ਪੁਲਿਸ ਇਹਨਾਂ ਦੀ ਫੌਜੀਆਂ ਦੀ ਗੱਡੀ ਆਈ ਤੇ 3 ਵਜੇ ਮੇਰੇ ਵੀਰ ਨੇ ਉਹ ਗੱਡੀ ਡਾਹ ਤੀ। ਓਕੇ। ਮੇਰੀ ਮੰਮੀ ਅਜੇ ਉੱਥੇ ਵਲਟੋਹੇ ਬੈਠੀ ਆ ਤੇ ਪਿੰਡ ਵਿੱਚ ਰੌਲਾ ਪੈ ਗਿਆ ਵੀ ਬਗੀਚੇ ਦੇ ਮੁੰਡੇ ਨੇ, ਰਾਜੂ ਨੇ ਗੱਡੀ ਡਾਹ ਤੀ। ਮੈਂ ਬਹੁਤ ਰੋਈ, ਮੇਰੀ ਉਮਰ ਹੈਗੀ ਸੀ ਉਦੋਂ 12 ਸਾਲ ਦੀ। ਓਕੇ। ਕਿ ਛੋਟੀ ਜਿਹੀ ਸੀ। ਤੇ ਮੈਂ ਬਹੁਤ ਰੋਈ ਕਿ ਮੇਰੇ ਵੀਰ ਨੂੰ ਪਤਾ ਨਹੀਂ ਅੱਜ ਕੀ ਕਰ ਦੇਣਗੇ ਪੁਲਿਸ ਵਾਲੇ ਜਾਂ ਸਾਨੂੰ ਕੁਛ ਕਰਨਗੇ।
ਮੈਂ ਆਉਂਦਿਆਂ ਨੂੰ ਰੋ ਰੋ ਕੇ ਆਪਣੇ ਬਹੁਤ ਮੰਦਾ ਹਾਲ ਕੀਤਾ। ਓਨੇ ਚਿਰ ਨੂੰ ਮੇਰੀ ਮੰਮੀ ਆਈ ਤੇ ਮੰਮੀ ਕਹਿੰਦੀ ਵੀ ਕੋਈ ਗੱਲ ਨਹੀਂ, ਅੱਜ ਉਹ ਨਾ ਘਰੇ ਆਉਣਗੇ ਰਾਜੂ ਹੋਣੀ ਫੇਰ, ਤੇ ਪਿੱਪਲ ਹੋਣੀ ਆਉਣਗੇ ਤੇ ਰਾਤ ਨੂੰ ਉਹਨਾਂ ਨੇ ਛੱਡ ਜਾਣਾ ਵਾ ਤੇਰੇ ਵੀਰ ਨੂੰ ਘਰੇ, ਤੂੰ ਰੋ ਨਾ, ਵੀ ਉਹਨਾਂ ਨੇ ਰਾਤ ਨੂੰ ਛੱਡ ਜਾਣਾ ਵਾ। ਜਦੋਂ ਇਹ ਆਏ ਰਾਤ, ਵੀਰ ਜੀ ਹੋਣੀ ਫੇਰ ਖਾਲਸੇ ਮੱਥਾ ਟੇਕਣ ਤੇ ਸਾਡਾ ਵੀਰ ਜੀ ਨਾਲ ਨਹੀਂ ਆਇਆ। ਇਹਨੂੰ ਨਾਲ ਨਹੀਂ ਲਿਆਂਦਾ ਗਿਆ। ਫਿਰ ਇਹ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਚੜ੍ਹਦਾ ਗਿਆ, ਚੜ੍ਹਦਾ ਗਿਆ ਕਿ ਘੱਟੋ ਘੱਟ ਇਹਨੇ ਪਤਾ ਨਹੀਂ ਬਾਰਡਰ ਤੇ ਕਿੰਨੇ ਕੁ ਹੀ ਗੇੜੇ ਲਾ ਲਏ ਉੱਧਰੋਂ ਸਮਾਨ ਲਿਆਉਣ ਦੇ। ਫਿਰ ਇਹ ਜਾਣੀ ਕਿ ਸ਼ਰੇਆਮ ਘਰ ਦੇ ਵਿੱਚ ਸਾਲਟਾਂ ਪਾ ਕੇ ਆਉਣ ਲੱਗ ਗਿਆ। ਵੀ ਸਿੰਘ ਜਥੇਬੰਦੀਆਂ ਇਹਨਾਂ ਦੇ ਨਾਲ ਆਉਂਦੀਆਂ ਰਹੀਆਂ, ਵੀਰ ਅਨਵਰ ਸਿੰਘ ਹੋਣੀ, ਵੀਰ ਸਰਬਜੀਤ ਸਿੰਘ ਹੀਰੋ, ਇਹ ਸਤਨਾਮ ਸਿੰਘ, ਜਾਣੀ ਕਿ ਬਹੁਤ ਹੀ ਮੁੰਡੇ, ਸਵਰਨ ਸਿੰਘ ਹੋਣੀ, ਜਿੰਨੇ ਵੀ ਸਾਡੇ ਪਿੰਡ ਦੇ ਮੁੰਡੇ ਸੀ ਇਹਨਾਂ ਦੇ ਨਾਲ ਜਥੇਬੰਦੀਆਂ ਨਾਲ ਇਹਨਾਂ ਨੇ ਰਾਤ ਨੂੰ ਆਉਣਾ ਘਰੇ, ਚਾਹ ਪੀ ਕੇ ਜਾਣਾ। ਇਹਨਾਂ ਨੇ ਮੈਨੂੰ ਕਹਿਣਾ ਕਿ ਤੂੰ ਸਾਡੀ ਨਿੱਕੀ ਭੈਣ ਆ, ਸਾਨੂੰ ਝੰਡੀਆਂ ਬਣਾ ਕੇ ਦੇ, ਪੀਲੇ ਰੰਗ ਦੀਆਂ ਇਹਨਾਂ ਝੰਡੀਆਂ ਬਣਾਉਣੀਆਂ, ਉੱਪਰ ਨਾਂ ਲਿਖਾਉਣੇ, ਸਾਲਟਾਂ ਦੇ ਉੱਪਰ ਬਣਵਾ ਕੇ ਲਿਜਾਣੀਆਂ ਮੇਰੇ ਕੋਲੋਂ। ਤੇ ਬਾਅਦ ਵਿੱਚ ਜਦੋਂ ਇਹਨਾਂ ਨੇ 15 ਜੂਨ ਨੂੰ ਯਾਨੀ ਕਿ ਇਹਨਾਂ ਨੇ ਬਾਰਡਰ ਪਾਰ ਕਰਨਾ ਸੀਗਾ, 14 ਜੂਨ ਨੂੰ ਰਾਤ ਘਰੇ ਆਏ ਆ, ਦੁੱਧ ਪੀ ਕੇ ਝੰਡੀਆਂ ਲੈ ਕੇ ਗਏ ਆ। ਬਾਅਦ ਵਿੱਚ ਇਹਨਾਂ ਨੇ ਬਾਰਡਰ ਪਾਰ ਕਰਨਾ ਸੀ, ਰਾਤ ਨਾ ਗਏ ਤੇ ਦੁਪਹਿਰੇ ਅਗਲੇ ਦਿਨ ਦੁਪਹਿਰ ਦੇ 12:30 ਤਕਰੀਬਨ ਟਾਈਮ ਹੋਊਗਾ, ਜਦੋਂ ਇਹ ਨਾਲ ਸਰਬਜੀਤ ਸੀ ਹੀਰੋ, ਨਾਲ ਇੱਕ ਮੁੰਡਾ ਸੀ ਮਸਤਗੜ੍ਹ ਦਾ ਹੀਰਾ, ਹੀਰਾ, ਯਾਨੀ ਕਿ ਇਸ ਟਾਈਮ ਉਹ ਘਰੇ ਬੈਠਾ ਹੋਇਆ ਵਾ। ਤੇ ਇੱਕ ਮੁੰਡਾ ਹੈਗਾ ਸੀਗਾ ਆਪਣੇ ਇਹ ਵੀਰ ਜੀ ਕਾਲੀਏ ਦਾ, ਸਵਰਨ ਸਿੰਘ, ਇੱਕ ਸੁਰਿੰਦਰ ਸਿੰਘ ਸੱਤਾ ਕਾਲੀਏ ਦਾ।
ਠੀਕ ਹੈ।
ਤੇ ਇੱਕ ਮੁੰਡਾ ਸਾਡੇ ਪਿੰਡ ਦਾ ਹੋਰ ਸੀਗਾ ਇਹਦੇ ਨਾਲ ਵੀਰ ਜੀ ਦੇ, ਗੁਰਸਾਹਿਬ ਸਿੰਘ ਸਾਬਾ, ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ ਉਹ। ਯਾਨੀ ਕਿ ਉਹਦਾ ਤਾਂ ਵਿਚਾਰੇ ਦਾ ਹੁਣ ਮਾਂ ਪਿਓ ਹੀ ਨਹੀਂ ਰਹਿ ਗਿਆ, ਕੋਈ ਨਾਂ ਨਿਸ਼ਾਨ ਨਹੀਂ ਰਹਿ ਗਿਆ। ਤੇ ਯਾਨੀ ਕਿ ਕਾਫੀ ਮੁੰਡੇ ਇਸ ਤਰ੍ਹਾਂ ਗਏ ਨਾਲ। ਦਿਨੇ ਇਹਨਾਂ ਨੇ 12:30 ਵਜੇ ਬਾਰਡਰ ਪਾਰ ਕਰ ਲਿਆ।
ਓਕੇ, ਦਿਨੇ ਹੀ ਲੰਘ ਗਏ?
ਦਿਨੇ ਹੀ ਲੰਘ ਗਏ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਬਹੁਤ ਡਰੇ ਕਿ ਸਾਡੇ ਘਰੇ ਪੁਲਿਸ ਆਊਗੀ ਜਾਂ ਸਾਨੂੰ ਕੁੱਟੂ ਮਾਰੂਗੀ, ਕਿ ਅਸੀਂ ਕੀ ਕਰਾਂਗੇ, ਵੀ ਇਹਨੇ ਕੀ ਕੀਤਾ ਸਾਡੇ ਮੁੰਡੇ ਨੇ। ਸਾਡੇ ਡੈਡੀ ਜੀ ਬਹੁਤ ਗਰਮ ਸੁਭਾਅ ਦੇ ਸੀ। ਸਾਨੂੰ ਬਹੁਤ, ਮੰਮੀ ਨੂੰ ਵੀ ਗਾਲਾਂ ਕੱਢੀਆਂ ਕਿ ਤੂੰ ਉੱਥੇ ਸੀ, ਤੂੰ ਵਿਆਹ ਵਾਲੇ ਘਰੇ ਸੀ, ਤੂੰ ਉਹਨੂੰ ਰੋਕਿਆ ਨਹੀਂ। ਅਸੀਂ ਕੁਛ ਨਹੀਂ ਬੋਲੇ ਕਿ ਅਸੀਂ ਆਪਣੇ ਪਾਪਾ ਤੋਂ ਬਹੁਤ ਜ਼ਿਆਦਾ ਡਰਦੇ ਸੀ ਕਿ ਬਹੁਤ ਗਰਮ ਸੁਭਾਅ ਦੇ ਸੀ। ਤੇ ਜਦੋਂ ਇਹ ਚਲੇ ਗਏ, ਫਿਰ ਇਹਨਾਂ ਨੇ 30 ਜੂਨ ਨੂੰ ਵਾਪਸ ਮੁੜਨਾ ਸੀ ਇੱਧਰ ਵਾਪਸ। ਤੇ ਜਿਸ ਦਿਨ ਇਹ 28 ਤਰੀਕ ਦੀ ਰਾਤ ਸੀ, ਪਹਿਲਾਂ ਤੇ 28 ਤਰੀਕ ਨੂੰ ਦਿਨੇ ਆਏ ਆ ਬਾਰਡਰ ਤੇ, ਤੇ ਮੇਰੇ ਪਾਪਾ ਨਾਲ ਗੱਲਾਂ ਕਰਨ ਵਾਸਤੇ ਵੀ ਇਹਨਾਂ ਨੂੰ ਮੈਂ ਚਿੱਠੀ ਫੜਾਉਣਾ ਵਾ ਵੀ ਬਾਰਡਰ ਪਾਰ ਕਰਨਾ ਹੀ ਸਾਫ਼ ਆ, ਕਿਵੇਂ ਆ। ਮੇਰੇ ਡੈਡੀ ਨੇ ਉਹਨੂੰ ਤਾਂ ਕੁਛ ਨਹੀਂ ਦੱਸਿਆ ਮੇਰੇ ਵੀਰ ਨੂੰ ਕਿ ਬਾਰਡਰ ਤੇ ਅੱਗੇ ਪੁਲਿਸ ਫੌਜ ਬੈਠੀ ਹੋਈ, ਸਪੈਸ਼ਲਾਂ ਲਾਈਆਂ ਗਈਆਂ, ਨਾਕੇ ਲਾਤੇ ਆ ਕਿ ਤੂੰ ਨਾ ਆਵੀਂ। ਤੇ ਜਦੋਂ ਮੇਰਾ ਵੀਰ 30 ਜੂਨ ਨੂੰ ਵਾਪਸ ਆ ਰਿਹਾ ਸੀ, ਸਪੈਸ਼ਲਾਂ ਲੱਗੀਆਂ ਸੀ ਬਹੁਤ ਜ਼ਿਆਦੀ, ਐਂ ਯਾਨੀ ਕਿ ਬਾਰਡਰ ਸੀਲ ਕੀਤਾ ਹੋਇਆ ਸੀ ਅੱਗੋਂ।
ਇਹ ਹੈਗਾ ਸੀ ਇਹਦੇ ਨਾਲ ਇੱਕ ਵੀਰ ਜੀ ਸਰਬਜੀਤ, ਜਿਹੜਾ ਹੀਰੋ ਆ ਸੰਗਤਰੇ ਦਾ ਸਾਡੇ, ਜਿਨ੍ਹਾਂ ਨੇ ਸਾਨੂੰ ਤੁਹਾਡੇ ਰੂਬਰੂ ਕਰਾਇਆ। ਇੱਕ ਮੇਰਾ ਵੀਰ ਉਹ ਸੀ ਨਾਲ, ਇੱਕ ਇਹਦੇ ਨਾਲ ਹੈਗਾ ਸੀ ਮਸਤਗੜ੍ਹ ਦਾ ਵੀਰ ਹੀਰਾ। ਇੱਕ ਹੈਗਾ ਸੀ ਸੁਰਿੰਦਰ ਸਿੰਘ ਕਾਲੀਏ ਦਾ ਮੁੰਡਾ, ਇੱਕ ਸਵਰਨ ਸਿੰਘ ਕਾਲੀਏ ਦਾ ਮੁੰਡਾ ਵੀਰ ਸੀ। ਇਹ ਚਾਰੇ ਪੰਜੇ ਜਾਣੇ ਜਦੋਂ ਬਾਰਡਰ ਉੱਥੇ ਹੈਗੇ ਸੀ, ਇਹ 12 ਜਾਣਿਆਂ ਦੀ ਪਾਰਟੀ। ਜਦ ਇਹ ਤੁਰਨ ਲੱਗੇ ਉਧਰੋਂ ਤੇ ਇਹਨਾਂ ਦੇ ਵਿੱਚ ਕੋਈ ਆਪਸੀ ਅਣਬਣ ਹੋ ਗਈ ਖਾਲਸੇ ਦੇ ਵਿੱਚ ਹੀ।
ਅੱਛਾ, ਗਰੁੱਪ 'ਚ ਰਾਹ 'ਚ ਹੀ ਕੋਈ
ਗਰੁੱਪ ਦੇ ਵਿੱਚ, ਹਾਂਜੀ, ਗਰੁੱਪ ਦੇ ਵਿੱਚ ਜਦੋਂ ਉੱਥੋਂ ਬਾਰਡਰ ਤੋਂ ਤੁਰਨ ਲੱਗੇ ਆ ਤੇ ਉੱਥੋਂ ਮੇਰਾ ਵੀਰ ਜਿਹੜਾ ਰਾਜਵਿੰਦਰ ਆ, ਇਹਨੇ ਸਹੁੰ ਖਾ ਲਈ। ਕਹਿੰਦਾ ਕਿ ਮੈਂ ਅੱਜ ਕਸਮ ਖਾ ਕੇ ਜਾਨਾ ਬਾਜਾਂ ਵਾਲੇ ਦੀ। ਕਹਿੰਦਾ ਜੇ ਮੈਂ ਸ਼ਹੀਦ ਤਾਂ ਭਾਵੇਂ ਹੋ ਜਾਂ, ਪਰ ਅੱਜ ਵਾਪਸ ਤੁਹਾਡੀ ਪਾਰਟੀ 'ਚ ਨਹੀਂ ਵਾਪਸ ਆਊਂਗਾ। ਜਦੋਂ ਇੱਥੇ ਸਹੁੰ ਖਾ ਕੇ ਤੁਰ ਗਿਆ, ਇਹਨਾਂ ਸਾਰਾ ਬਾਰਡਰ ਪਾਰ ਕਰ ਲਿਆ, ਸਿਰਫ ਦੋ ਨਹਿਰਾਂ ਰਹਿ ਗਈਆਂ ਕ੍ਰਾਸ ਕਰਨ ਵਾਲੀਆਂ। ਮਸਤਗੜ੍ਹ ਦੇ ਤੇ ਦੂਲਾਂ ਦੇ ਵਿਚਕਾਰ ਆ ਗਏ ਤੇ ਇਹਨੇ ਆ ਕੇ ਪਿੱਛੋਂ ਆਵਾਜ਼ ਦੇ ਦਿੱਤੀ ਇਹਨਾਂ ਵੀਰ ਹੋਣਾਂ ਨੂੰ, ਖਾਲਸੇ ਜਿਹੜੇ ਨਾਲ ਸੀ ਵੀਰ, ਕਿ ਆ ਜਾਓ, ਇਹ ਬਾਰਡਰ ਸਾਫ਼ ਆ। ਜਦੋਂ ਇਹਨੇ ਇੰਨੀ ਗੱਲ ਕਹੀ ਵੀਰ ਜੀ ਰਾਜੂ ਨੇ, ਤੇ ਉਹਨਾਂ ਨੇ ਪਿੱਛੋਂ ਬੈਰੀਲਾਡ ਚੜ੍ਹਾ ਕੇ ਤੇ ਦੇਖ ਲਿਆ ਕਿ ਸਿੰਘ ਵਾ। ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਅੱਗੋਂ ਮੇਰੇ ਵੀਰ ਜੀ ਹੋਣਾਂ ਨੇ ਵੀ ਇਹਨਾਂ ਨੇ ਮੁਕਾਬਲਾ ਕੀਤਾ। ਫਿਰ ਵੀਰ ਜੀ ਦੇ ਇੱਥੇ ਗੋਡੇ 'ਚ ਗੋਲੀ ਵੱਜ ਗਈ। ਜਦੋਂ ਰਾਜਵਿੰਦਰ ਦੇ ਗੋਲੀ ਵੱਜ ਗਈ ਗੋਡੇ ਦੇ ਵਿੱਚ ਤੇ ਇਹ ਉੱਥੇ ਧਰਨਾ ਲਾ ਕੇ, ਗੋਡਾ ਲਾ ਕੇ ਬਹਿ ਗਿਆ। ਫਿਰ ਇਹ ਜਿਹੜੇ ਨਾਲ ਹੀ ਆਪਣੇ ਖਾਲਸੇ ਵੀਰ ਜੀ ਹੋਣੀ, ਸਾਹਿਬ ਸਿੰਘ ਹੋਣੀ, ਇਹ ਸਤਨਾਮ ਸਿੰਘ ਹੋਣੀ, ਸਾਰੇ ਜਾਣੇ, ਇਹਨਾਂ ਨੇ ਫਿਰ ਕਿਹਾ ਕਿ ਕਹਿੰਦੇ ਕਿ ਬਾਬਾ, ਅਸੀਂ ਤੈਨੂੰ ਚੁੱਕ ਕੇ ਲੈ ਜਾਂਦੇ ਆਂ। ਤੇ ਇਹ ਸਰਬਜੀਤ ਨੂੰ ਕਹਿੰਦਾ ਵੀ ਨਹੀਂ, ਕਹਿੰਦਾ ਤੂੰ ਚੱਲ ਜਾ, ਤੂੰ ਇੱਥੇ ਦੇਖ ਲੈ, ਮੇਰੇ ਨੂੰ ਵੇਖ, ਅੱਖੀਂ ਬਹਿ ਕੇ ਦੇਖ, ਜਦੋਂ ਮੈਂ ਸ਼ਹੀਦ ਹੋ ਗਿਆ ਤੂੰ ਵਾਪਸ ਚਲੀ ਜੀਂ ਤੇ ਘਰ ਜਾ ਕੇ ਮੇਰੀ ਮੰਮੀ ਨੂੰ, ਮੇਰੀ ਭੈਣ ਨੂੰ ਮੇਰੀ ਕਹਾਣੀ ਦੱਸੀਂ। ਸਰਬਜੀਤ ਨੇ ਬਹੁਤ ਜ਼ੋਰ ਲਾਇਆ ਇਹਨੇ ਹੀਰੋ ਨੇ ਵੀ ਤੂੰ ਵਾਪਸ ਆ ਜਾ ਬਾਬਾ, ਮੈਂ ਤੈਨੂੰ ਚੱਕ ਕੇ ਲੈ ਜਾਨਾ ਵਾਂ। ਮਸਤਗੜ੍ਹ ਵਾਲੇ ਵੀਰ ਦੇ ਵੀ ਇੱਥੇ ਗੋਲੀ ਵੱਜ ਗਈ ਮੋਢੇ ਤੇ। ਕਹਿੰਦਾ ਨਹੀਂ, ਤੁਸੀਂ ਇਹਨੂੰ ਲੈ ਜਾਓ, ਹੀਰੇ ਨੂੰ ਲੈ ਜਾਓ, ਮੈਨੂੰ ਤੁਸੀਂ ਰਹਿਣ ਦਿਓ, ਬਸ ਮੈਂ ਇੱਥੇ ਹੀ ਹੁਣ ਸ਼ਹੀਦੀ ਪਾਊਂਗਾ। ਜਦੋਂ ਕਿ ਉੱਥੇ ਇਹੀ ਸ਼ਹੀਦ ਹੋ ਗਿਆ ਵੀ 1 ਵਜੇ ਤੋਂ ਲੈ ਕੇ 3:15 ਵਜੇ ਤੱਕ ਗੋਲੀ ਚੱਲਦੀ ਰਹੀ ਤੜਕੇ ਦੇ। ਤੇ ਅਸੀਂ ਜਾਣੀ ਕਿ ਰਾਤ ਰੋ ਕੱਟ ਕੇ ਕੱਢ ਲਈ। ਸਵੇਰੇ ਜਦੋਂ ਦਿਨ ਚੜ੍ਹਿਆ, ਕਸ਼ਮੀਰ ਸਿੰਘ ਦੂਲਾਂ ਦਾ ਮੁੰਡਾ ਸੀਗਾ ਜੋ ਇਹਨਾਂ ਦੇ ਨਾਲ ਸੀਗਾ। ਤੇ ਉਹ ਵੀਰ ਜੀ ਆਇਆ ਸਾਡੇ ਘਰੇ। ਜਦੋਂ ਅੱਗੇ ਆਉਂਦਾ ਸੀ, ਬਹੁਤ ਪਿਆਰ ਨਾਲ ਬੋਲਦਾ ਸੀ, ਆਣ ਕੇ ਗਲ 'ਚ ਲੈਂਦਾ ਸੀ, ਭੈਣ ਭੈਣ ਕਰਨਾ। ਉਸ ਦਿਨ ਇਸ ਤਰ੍ਹਾਂ ਆਇਆ, ਲਾਗੋਂ ਦੀ ਮੇਰੇ ਲੰਘ ਗਿਆ, ਮੈਂ ਵੀ ਲਾਗੋਂ ਦੀ ਲੰਘ ਗਈ, ਮੈਂ ਵੀ ਨਹੀਂ ਬੁਲਾਇਆ। ਤੇ ਮੇਰੀ ਮੰਮਾ ਨੂੰ ਕਹਿੰਦਾ, "ਮੰਮਾ, ਇਹ ਦੂਜਾ ਆਪਾਂ ਨਾ ਖੇਮਕਰਨ ਥਾਣੇ 'ਚ ਜਾਣਾ ਵਾ।" ਤੇ ਮੈਂ ਕਿਹਾ, "ਵੀਰ ਜੀ, ਕੀ ਹੋਇਆ ਵਾ ਥਾਣੇ ਦੇ ਵਿੱਚ?" ਜਿਹੜੀ ਰਾਤੀਂ ਗੋਲੀ ਚੱਲੀ ਆ, ਉਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਮੇਰਾ ਵੀਰ ਸ਼ਹੀਦ ਹੋ ਗਿਆ। ਕਹਿੰਦਾ, "ਤੈਨੂੰ ਕਿਹਨੇ ਦੱਸਿਆ ਝੱਲੀਏ ਤੇਰਾ ਵੀਰ ਸ਼ਹੀਦ ਹੋ ਗਿਆ? ਤੇਰਾ ਵੀਰ ਥੋੜ੍ਹਾ ਸ਼ਹੀਦ ਹੋਇਆ ਵਾ। ਤੂੰ ਮੈਨੂੰ ਇਹ ਦੱਸ, ਜਿਹੜਾ ਇਹ ਸਰਬਜੀਤ ਹੀਰੋ ਵਾ, ਇਹਦਾ ਨਾਂ ਹੀ ਸਾਹਿਬ ਸਾਹਿਬ ਕਹਿੰਦੇ ਹੁੰਦੇ ਸੀ ਪਹਿਲਾਂ।" ਕਹਿੰਦਾ, "ਨਹੀਂ, ਤੂੰ ਮੈਨੂੰ ਇਹ ਦੱਸ, ਸਾਹਿਬ ਸਿੰਘ ਦੇ ਸਿਰ ਤੇ ਜੂੜਾ ਵਾ ਕਿ ਪਟੇ ਆ?" ਮੈਂ ਕਿਹਾ, "ਨਹੀਂ, ਉਹਦਾ ਜੂੜਾ ਵਾ।"
ਕਹਿੰਦਾ ਜਿਹੜਾ ਸੁਰਿੰਦਰ ਸਿੰਘ ਮੁੰਡਾ ਵਾ ਛਿੰਦਾ ਕਾਲੀਏ ਦਾ, ਮੈਂ ਕਿਹਾ ਉਹਦੇ ਵੀ ਨਿੱਕੇ ਨਿੱਕੇ ਪਟੇ ਆ। ਤੇ ਜਿਹੜਾ ਮੇਰਾ ਵੀਰ ਰਾਜਵਿੰਦਰ ਸੀ, ਇਹਦੇ ਵੀ ਇੰਨੇ ਇੰਨੇ ਪਟੇ ਸੀ। ਮੈਂ ਕਿਹਾ ਵੀਰ ਜੀ, ਮੇਰੇ ਵੀਰ ਦੇ ਵੀ ਪਟੇ ਆ ਤੇ ਉਹਦੇ ਵੀ ਪਟੇ ਆ। ਤੇ ਕਹਿੰਦਾ ਫਿਰ ਆਪਾਂ ਮੁੰਡਾ ਸਿਆਣਨਾ ਵਾ। ਜਦੋਂ ਅਸੀਂ ਖੇਮਕਰਨ ਥਾਣੇ ਦੇ ਵਿੱਚ ਇਹ ਚਲੇ ਗਏ, ਇਹਨਾਂ ਅਨਾਊਂਸਮੈਂਟ ਕਰਾਤੀ, 13 ਪਿੰਡ ਯਾਨੀ ਕਿ ਲਾਗੇ ਲਾਗੇ ਜੋ ਚੀਮਾ, ਕਲਿੰਜਰ, ਦੂਲ, ਮਨਾਵਾ, ਭੂਰਿਆਂ, 13-14 ਪਿੰਡਾਂ ਵਿੱਚ ਅਨਾਊਂਸਮੈਂਟ ਕਰਾ ਕੇ ਖੇਮਕਰਨ ਦੇ ਥਾਣੇ ਦੇ ਬੂਹੇ ਦੇ ਅੱਗੇ ਧਰਨਾ ਲਾ ਲਿਆ, ਚੱਕਾ ਜਾਮ ਕਰ ਦਿੱਤਾ ਗਿਆ। ਫਿਰ ਉੱਥੋਂ ਅਸੀਂ ਯਾਨੀ ਕਿ ਉਸ ਟਾਈਮ ਤੇ ਖੁੱਲਰ ਜਿਹੜਾ ਥਾਣੇਦਾਰ ਸੀ, ਵੱਡਾ SSDO ਸੀ ਉੱਥੇ ਥਾਣੇ ਦੇ ਵਿੱਚ, ਉਹਨਾਂ ਦੇ ਅੱਗੇ ਅਸੀਂ ਬਹੁਤ ਰੋਏ ਖਪੇ ਕਿ ਸਾਨੂੰ ਇਹਦੀ ਲਾਸ਼ ਦੇ ਦਿਓ। ਵੀ ਪਹਿਲਾਂ ਉਹਨਾਂ ਸਾਨੂੰ ਜਵਾਬ ਦੇ ਦਿੱਤਾ, ਰਾਤ ਦੇ 1 ਵਜੇ ਸਾਨੂੰ ਕਹਿੰਦੇ ਠੀਕ ਆ, ਤੁਹਾਨੂੰ ਲਾਸ਼ ਮਿਲ ਜੇਗੀ। ਉਸ ਟਾਈਮ ਤੇ ਜਦੋਂ ਲਾਸ਼ ਲੈ ਕੇ ਇਹ ਪੁਲਿਸ ਵਾਲਿਆਂ ਦੀਆਂ ਗੱਡੀਆਂ ਤੇ ਨਾਲ ਘਰੇ ਆਏ, ਉਸ ਟਾਈਮ ਤੇ ਲਾਸ਼ ਦੇ ਟਾਈਮ ਪਰਮਜੀਤ ਸਿੰਘ ਵੀਰ ਜੀ ਜੋ ਪੰਜ ਵਾਰਡ ਦੇ ਸੀਗੇ, ਇੱਕ ਉਹ ਸੀ, ਇੱਕ ਅੰਮ੍ਰਿਤਸਰ ਦਾ ਵੀਰ ਜੀ ਸੀ, ਉਹਦਾ ਨਾਂ ਅਸੀਂ ਮੱਸਾ ਮੱਸਾ ਉਹਨੂੰ ਕਹਿੰਦੇ ਹੁੰਦੇ ਸੀਗੇ। ਇੱਕ ਦਿਲਬਾਗ ਸਿੰਘ ਚਾਣਚੱਕ ਦਾ ਮੁੰਡਾ ਸੀਗਾ ਵੀ ਉਹਦੀ ਵੀ ਉਮਰ ਮੇਰੇ ਵੀਰ ਜੀ ਰਾਜਵਿੰਦਰ ਸਿੰਘ ਵਾਂਗੂ 11-12 ਸਾਲ ਦੀ ਸੀਗੀ। ਤੇ ਇਹ ਪੰਜ ਸੱਤ ਜਾਣੇ ਮੁੰਡੇ ਸਾਡੇ ਵੀ ਪਿੰਡ ਦੇ, ਹੋਰ ਵੀ ਘਰੇਲੂ ਮੁੰਡੇ ਜਿਹੜੇ ਸੀਗੇ ਘਰਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਨੇ ਨਾਲ ਰਲ ਕੇ ਗੁਰਦੁਆਰਾ ਸਾਹਿਬ ਜਾ ਕੇ ਤੇ ਥੜਾ ਚੁਣਿਆ। ਥੜਾ ਚੁਣ ਕੇ ਆਪਣੇ ਹੱਥਾਂ ਦੇ ਨਾਲ ਵੀਰ ਪੰਜ ਵਾਰ ਜਿਹੜਾ ਹੈਗਾ, ਉਹਨਾਂ ਨੇ ਜਾ ਕੇ ਚਿਖਾ ਚੁਣੀ। ਚਿਖਾ ਚੁਣ ਕੇ ਫਿਰ ਇਹਨਾਂ ਨੇ ਰਾਤੋਂ ਰਾਤ ਯਾਨੀ ਕਿ ਉੱਥੋਂ ਸਲਾਮੀਆਂ ਦੇ ਕੇ ਵਾਪਸ ਆ ਗਏ। ਫਿਰ ਸਾਨੂੰ ਸਵੇਰੇ 10 ਵਜੇ ਦਾ ਟਾਈਮ ਦਿੱਤਾ ਗਿਆ ਸੰਸਕਾਰ ਕਰਨ ਦਾ ਗੁਰਦੁਆਰਾ ਸਾਹਿਬ ਕਿ ਹਾਂਜੀ, ਸਰੀਰ ਸਾਨੂੰ ਮਿਲ ਗਿਆ।
ਸਰੀਰ ਦੇ ਦਿੱਤਾ ਪੁਲਿਸ ਨੇ?
10 ਵਜੇ ਅਸੀਂ ਯਾਨੀ ਕਿ ਸੰਸਕਾਰ ਵੀਰ ਜੀ ਦਾ ਕਰ ਦਿੱਤਾ ਉੱਥੇ।
ਅੱਛਾ, ਜਿਤਨਾ ਛੋਟਾ ਵੀ ਰਾਜਵਿੰਦਰ ਸਿੰਘ ਤੇ ਤੁਸੀਂ ਦੱਸਿਆ ਵੀ 30/6/1990 ਨੂੰ ਸ਼ਹੀਦ ਹੋ ਜਾਂਦਾ।
ਹਾਂਜੀ, ਹਾਂਜੀ।
ਇਹ ਫਿਰ ਜਰਨੈਲ ਸਿੰਘ ਜਿਹੜੇ ਤੁਹਾਡੇ ਭਰਾ ਸੀ, ਇਹ ਵੱਡੇ ਸੀ ਰਾਜਵਿੰਦਰ ਤੋਂ? ਇਹ ਬਾਅਦ ਚ ਨਿਕਲਦੇ ਆ ਫਿਰ?
ਇਹ ਬਾਅਦ ਚ ਨਿਕਲਦੇ ਆ, ਹਾਂਜੀ।
ਇਹ ਕਿਉਂ, ਮਤਲਬ ਇਹਨਾਂ ਨੂੰ ਪੁਲਿਸ ਤੰਗ ਕਰਦੀ ਸੀ?
ਸਾਨੂੰ ਪੁਲਿਸ ਜਦੋਂ ਵੀਰ ਜੀ ਸ਼ਹੀਦ ਹੋ ਗਏ, ਉਸ ਤੋਂ ਬਾਅਦ ਯਾਨੀ ਕਿ ਵੀ ਪੁਲਿਸ ਨੂੰ ਪਤਾ ਲੱਗ ਗਿਆ ਕਿ ਇਹਨਾਂ ਦਾ ਮੁੰਡਾ ਸ਼ਹੀਦ ਹੋ ਗਿਆ ਵਾ। ਤੇ ਸਾਨੂੰ ਪੁਲਿਸ ਵੀ ਤੰਗ ਕਰਨ ਲੱਗ ਗਈ। ਹਰਬੰਸ ਸਿੰਘ ਵੀਰ ਮੇਰਾ ਜਿਹੜਾ ਸੀਗਾ, ਇਹ ਸਾਡੇ ਕੋਲ ਉੱਥੇ ਰਹਿੰਦਾ ਸੀਗਾ। ਤੇ ਇੱਕ ਮੇਰਾ ਵੀਰ ਛੋਟਾ ਹਰਪਾਲ ਸਿੰਘ ਸੀ, ਉਹਦੀ ਉਮਰ ਸੀ 11 ਸਾਲ ਦੀ, ਬਿਲਕੁਲ ਛੋਟਾ ਸੀਗਾ। ਫਿਰ ਇਹਨਾਂ ਨੂੰ ਜਦੋਂ ਰਾਤ ਨੂੰ ਇਸ ਤਰ੍ਹਾਂ ਪੁਲਿਸ ਆਉਣਾ, ਪੁਲਿਸ ਆਈ ਤੇ ਇੱਕ ਵਾਰ ਇਹਨਾਂ ਨੂੰ ਵੀਰ ਜੀ ਨੂੰ ਚੱਕ ਕੇ ਲੈ ਗਏ ਖੇਮਕਰਨ ਥਾਣੇ ਦੇ ਵਿੱਚ ਤੇ ਇਹਨਾਂ ਦੇ ਉੱਤੇ ਇਹਨਾਂ ਨੇ ਪਿਸਤੌਲ ਪਾ ਤਾ ਕਿ ਇਹਨਾਂ ਦੇ ਘਰੋਂ ਪਿਸਤੌਲ ਬਰਾਮਦ ਹੋਇਆ ਵਾ ਤੇ ਵੀ ਇਸ ਤਰ੍ਹਾਂ ਵੀ ਸਿੰਘਾਂ ਦੇ ਵਿੱਚ ਵਾ। ਤੇ ਇਹਨਾਂ ਨੂੰ ਕੁੱਟਿਆ ਕੱਟਿਆ। ਜਦੋਂ ਇਹਨਾਂ ਨੂੰ ਕੁੱਟਮਾਰ ਪਈ ਤੇ ਮੇਰੀ ਮੰਮੀ ਨੇ ਤੇ ਇੱਕ ਸਿਮਰਜੀਤ ਸਿੰਘ ਮਾਨ ਸੀਗਾ ਉਸ ਟਾਈਮ ਤੇ, ਉਹਨਾਂ ਨੇ ਤੇ ਸਾਡੀ ਬਹੁਤ ਹੈਲਪ ਕੀਤੀ। ਪਿੰਡ ਦੇ ਸਰਪੰਚ ਸੀਗੇ ਹਰਬੰਸ ਸਿੰਘ ਕਾਲੀਏ ਦੇ, ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਕਰਕੇ ਫਿਰ ਸਾਡੇ ਵੀਰ ਜੀ ਨੂੰ ਯਾਨੀ ਕਿ ਚੰਡੀਗੜ੍ਹ ਦੇ ਵਿੱਚ ਅਪੀਲ ਕੀਤੀ ਮੇਰੀ ਮੰਮੀ ਨੇ, ਇਹਨਾਂ ਨੂੰ ਨਾਬਾਲਗ ਕਰਕੇ ਤੇ ਵੀ ਯਾਨੀ ਕਿ ਬਰੀ ਕਰਵਾ ਲਿਆ। ਓਕੇ। ਤੇ ਫਿਰ ਇਹ ਡਰਦੇ, ਫਿਰ ਕਹਿੰਦੇ ਕਿ ਮੈਂ ਇੱਥੇ ਨਹੀਂ ਰਹਿਣਾ। ਫਿਰ ਮੇਰੀ ਨਾਨੀ ਨਾਨਾ ਜੀ ਜਿਉਂਦੇ ਸੀਗੇ, ਫਿਰ ਮੇਰੇ ਨਾਨੀ ਨਾਨਾ ਜੀ ਇਹਨਾਂ ਨੂੰ ਲੈ ਆਏ।
ਤੇ ਜਿਹੜਾ ਮੇਰਾ ਵੀਰ ਵੱਡਾ ਸੀ ਜਰਨੈਲ ਸਿੰਘ, ਫਿਰ ਉਹ ਜਾਣੀ ਕਿ ਘਰੋਂ ਤਾਂ ਗਏ ਸੀ ਸਰ੍ਹੋਂ ਕੱਢਣ ਵਾਸਤੇ। ਸਰ੍ਹੋਂ ਕੱਢਣ ਗਏ ਤੇ ਮੇਰੇ ਪਾਪਾ ਜੀ ਵੀ ਨਾਲ ਗਏ ਸਰ੍ਹੋਂ ਕੱਢਣ ਵਾਸਤੇ। ਉਹਨਾਂ ਨੇ ਉੱਥੇ ਪੱਲੀਆਂ ਸੁੱਟ ਦਿੱਤੀਆਂ ਤੇ ਰੇੜਾ ਬੰਨ੍ਹ ਛੱਡ ਕੇ ਉੱਥੇ ਝੋਟਾ ਪੱਠਿਆਂ ਦੇ ਵਿੱਚ ਛੱਡ ਦਿੱਤਾ। ਤੇ ਉਹ ਦਿਨ ਦੀ ਵੀ 12:30 ਵਜੇ ਦਾ ਟਾਈਮ ਤੇ ਜਾਣੀ ਕਿ ਉਹ ਵੀ ਫਰਾਰ ਹੋ ਗਏ ਬਾਰਡਰ ਤੇ। ਜਿਸ ਦਿਨ ਉਹ ਬਾਰਡਰ ਤੇ ਜਾਂਦੇ ਆ, ਉਸ ਦਿਨ ਹੀ ਸ਼ਾਮ ਨੂੰ ਸਾਡੇ ਘਰੇ ਪੁਲਿਸ ਆ ਗਈ।
ਓਕੇ।
ਉਸ ਦਿਨ ਹੀ ਪੁਲਿਸ ਨੇ ਆਣ ਕੇ ਸਾਨੂੰ ਘੇਰਾ ਪਾ ਕੇ, ਜਾਣੀ ਕਿ ਸਾਡੇ ਪਿਛਲੇ ਪਾਸੇ ਵੀ ਖਿਲਾਰ ਲਈਆਂ ਗੱਡੀਆਂ ਕੋਠਿਆਂ ਦੇ, ਅਗਲੇ ਪਾਸੇ ਵੀ ਸਾਡੇ ਦਰਬਾਰ ਬਾਬਾ ਬਾਹੇ ਖਾਨ ਜੀ ਦੀ ਜਗ੍ਹਾ ਵਾ, ਉੱਥੇ ਗੱਡੀਆਂ ਖਿਲਾਰ ਕੇ ਸਾਡੇ ਘਰ ਨੂੰ ਘੇਰਾ ਪਾ ਕੇ ਤੇ ਵੀ ਮੇਰੀ ਮੰਮੀ ਨੂੰ ਖਿੱਚ ਧੂਹ ਕੀਤੀ ਨੇ। ਮੈਂ ਛੋਟੀ ਸੀ, ਮੈਨੂੰ ਵੀ ਚਪੇੜਾਂ ਚਪੂੜਾਂ ਮਾਰ ਕੇ ਕਹਿੰਦੇ ਵੀ ਤੁਸੀਂ ਦੱਸੋ ਵੀ ਕਿੱਥੇ ਆ ਤੇਰੇ ਭਰਾ, ਕਿੱਥੇ ਆ? ਤੁਸੀਂ ਅੱਗੇ ਇੱਕ ਇੱਕ ਮਾਰ ਦਿੱਤਾ ਵਾ, ਇਹਨਾਂ ਕੰਮਾਂ 'ਚ ਤੁਸੀਂ ਮਰਵਾ ਤਾ, ਹੁਣ ਤੁਸੀਂ ਆਪਣਾ ਦੂਜਾ ਭਰਾ ਵੀ ਉਗਰਵਾਦੀਆਂ ਬਣਾ ਤਾ। ਬਹੁਤ ਸਾਨੂੰ ਜ਼ਬਰਦਸਤੀ ਸਾਡੇ ਨਾਲ ਉਹਨਾਂ ਨੇ ਕੀਤੀ, ਲੇਕਿਨ ਅਸੀਂ ਡਰੇ ਨਹੀਂ ਉਹਨਾਂ ਤੋਂ। ਅਸੀਂ ਅੱਗੋਂ ਸਿੱਧੇ ਹੋ ਗਏ ਆ ਕਿ ਚਲੋ ਠੀਕ ਆ, ਅਸੀਂ ਆਪਣਾ ਭਰਾ ਮਰਵਾਇਆ ਹੈ ਤੇ ਤੁਸੀਂ ਵੀ ਦੇਖੋ, ਤੁਸੀਂ ਪੁਲਿਸ ਵਾਲੇ ਜੇ, ਤੁਸੀਂ ਵੀ ਆਪਣਾ ਭਰਾ ਤੋਰੋ ਇਹਦੇ ਵਿੱਚ, ਇਸ ਕੰਮ ਦੇ ਵਿੱਚ ਤੁਸੀਂ ਮਰਵਾ ਸਕਦੇ ਹੋ। ਅਸੀਂ ਉਹਨਾਂ ਨਾਲ ਬਹੁਤ ਜ਼ਬਤ ਕੀਤਾ, ਮੰਮੀ ਮੇਰੀ ਨੇ ਵੀ, ਮੈਂ ਵੀ। ਫਿਰ ਉਹ ਦਿਨ ਤਾਂ ਸਾਨੂੰ ਉਹ ਘਰੇ ਛੱਡ ਗਏ। ਥੋੜ੍ਹੇ ਦਿਨਾਂ ਬਾਅਦ ਆਏ ਤੇ ਮੇਰਾ ਹਰਪਾਲ ਸਿੰਘ ਵੀਰ ਛੋਟਾ ਜਿਹੜਾ 11 ਸਾਲ ਦਾ ਸੀ, ਇਹਨੂੰ ਚੱਕ ਕੇ ਲੈ ਗਏ। ਰਾਤ ਨੂੰ 3 ਵਜੇ ਤੜਕੇ ਆਏ ਤੇ ਚੱਕ ਕੇ ਪੁਲਿਸ ਲੈ ਗਈ ਇਹਨੂੰ। 11 ਦਿਨ ਵਾਸਤੇ ਸਾਨੂੰ ਉਹਨਾਂ ਨੇ ਇਹਦਾ ਪਤਾ ਹੀ ਨਹੀਂ ਦੱਸਿਆ ਕਿ ਕਿੱਥੇ ਹੈਗਾ ਵਾ, ਕਿਹੜੀ ਥਾਣੇ 'ਚ ਆ, ਕਿਹੜੀ ਜੇਲ੍ਹ 'ਚ ਆ। ਫਿਰ ਉਦੋਂ ਵੀ ਸਾਡੀ ਪਿੰਡ ਦੇ ਵਿੱਚ ਵੀ ਜਾਣੀ ਕਿ ਇਹਨਾਂ ਨੇ, ਭਾਈ ਫੁੱਫੜ ਜੀ ਹੋਣਾਂ, ਸਰਪੰਚਾਂ ਨੇ, ਬੜਿਆਂ ਬੰਦਿਆਂ ਨੇ, ਮੋਹਤਬਰਾਂ ਨੇ ਸਾਡੀ ਮਦਦ ਕੀਤੀ। ਸਾਨੂੰ 12 ਦਿਨਾਂ ਬਾਅਦ ਪਤਾ ਲੱਗਾ ਕਿ ਇਹ ਖਾਲੜੇ ਜੇਲ੍ਹ ਦੇ ਵਿੱਚ ਵਾ ਹਰਪਾਲ ਸਿੰਘ। ਇਹਨੂੰ ਵੀ ਫਿਰ ਨਾਬਾਲਗ ਕਰਕੇ ਛੱਡਿਆ ਗਿਆ। ਫਿਰ ਇਹ ਵੀ ਜਾਣੀ ਕਿ ਜਦੋਂ ਸਾਨੂੰ
ਅੱਛਾ, ਜਰਨੈਲ ਸਿੰਘ ਹੋਣੀਂ ਜਿਹੜੇ ਆ ਪਹਿਲਾਂ ਤੇ ਜਿਸ ਤਰ੍ਹਾਂ ਇੱਕ ਸਾਧ ਸੰਗਤ ਜੀ ਮੈਂ ਕਲੀਅਰ ਕਰ ਦਿਆਂ, ਹਾਂਜੀ, ਕਿ ਭਾਈ ਰਾਜਵਿੰਦਰ ਸਿੰਘ ਜਿਹੜੇ ਨੇ BTF, ਹਾਂਜੀ, ਜਥੇਦਾਰ ਮਾਨੋ ਚਾਹਲ ਗਰੁੱਪ ਦੇ ਵਿੱਚ ਸਨ ਤੇ ਭਾਈ ਜਰਨੈਲ ਸਿੰਘ ਵੀ ਪਹਿਲਾਂ ਇਹਨਾਂ ਦੇ ਨਾਲ ਸਨ, ਬਾਅਦ ਦੇ ਵਿੱਚ ਇਹ ਬੱਬਰ ਖਾਲਸਾ ਇਹ ਬੱਬਰਾਂ ਦੇ ਨਾਲ ਜਾ ਕੇ ਰਲੇ ਨੇ।
ਹਾਂਜੀ, ਹਾਂਜੀ, ਬਾਅਦ ਵਿੱਚ ਬੱਬਰ ਹਾਂਜੀ, ਹਾਂਜੀ।
ਇਹ ਫਿਰ ਜਰਨੈਲ ਸਿੰਘ ਦਾ ਕਿੱਥੇ ਹੁੰਦਾ ਮੁਕਾਬਲਾ?
ਇਹ ਜਰਨੈਲ ਸਿੰਘ ਦਾ ਮੁਕਾਬਲਾ ਹੋਇਆ ਇਹ ਅੰਮ੍ਰਿਤਸਰ ਬੋਹੜੂ ਵਾਲੀ ਨਹਿਰ ਦੇ ਉੱਪਰ।
ਓਕੇ।
ਇਹਦੇ ਨਾਲ ਹੈਗੇ ਸੀ, ਇੱਕ ਮੁੰਡਾ ਹੈਗਾ ਸੀ ਪ੍ਰਗਟ ਸਿੰਘ ਲਾਟੀ, ਜੋ ਸੋਹੀਆਂ ਦਾ ਹੈਗਾ।
ਓਕੇ।
ਤੇ ਦੋ ਮੁੰਡੇ ਇਹਦੇ ਨਾਲ ਹੈਗੇ ਸੀਗੇ ਨਾਗਾ ਦੇ।
ਓਕੇ।
ਤੇ ਇੱਕ ਮੇਰਾ ਵੀਰ ਜਰਨੈਲ ਸਿੰਘ ਸੀ। ਇਹਨਾਂ ਦਾ ਮੁਕਾਬਲਾ ਹਾਂ, ਇੱਥੇ ਬੋਹੜੂ ਵਾਲੇ ਪੁਲ ਤੇ ਮੁਕਾਬਲਾ ਹੋਇਆ।
ਅਸਲੀ ਮੁਕਾਬਲਾ ਹੋਇਆ?
ਇਹਨਾਂ ਦੇ ਚਾਰਾਂ ਦੇ ਸੰਸਕਾਰ ਜਾਣੀ ਕਿ ਕੀਤੇ ਗਏ ਇੱਥੇ ਅਟਾਰੀ ਸਾਹਿਬ ਗੁਰਦੁਆਰਾ ਜਿਹੜਾ।
ਅੱਛਾ, ਇੱਕ ਗੱਲ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ।
ਹਾਂਜੀ।
ਵੀ ਜਿਨ੍ਹਾਂ ਸਿੰਘਾਂ ਦੇ ਸੰਸਕਾਰ, ਕਿਉਂਕਿ ਰਾਜਵਿੰਦਰ ਸਿੰਘ ਦਾ ਤੇ ਸਰੀਰ ਦੇ ਦਿੱਤਾ ਸੀ ਤੁਹਾਨੂੰ।
ਹਾਂਜੀ, ਹਾਂਜੀ।
ਵੀ ਕੁਝ ਸਿੰਘਾਂ ਦੇ ਸੰਸਕਾਰ ਜਿਨ੍ਹਾਂ ਦੇ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੀਆਂ ਸ਼ਮਸ਼ਾਨ ਘਾਟਾਂ 'ਚ ਹੋਏ ਆ।
ਹਾਂਜੀ, ਹਾਂਜੀ।
ਉਹਨਾਂ ਨੂੰ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ, ਖਾਲੜਾ ਜੀ ਦੀ ਜਥੇਬੰਦੀ ਸੀ ਜਿਨ੍ਹਾਂ ਨੇ ਬੜਾ ਕੰਮ ਕੀਤਾ ਇਸ ਸਿਲਸਿਲੇ 'ਚ।
ਹਾਂਜੀ। ਹਾਂਜੀ।
ਉਹਨਾਂ ਦੀ ਪੜਤਾਲ ਤੋਂ ਬਾਅਦ 1.75-2 ਲੱਖ ਰੁਪਈਆ ਮਿਲਿਆ ਸੀ।
ਹਾਂਜੀ, ਹਾਂਜੀ।
ਤੁਹਾਨੂੰ ਵੀ ਮਿਲਿਆ ਸੀ?
ਨਹੀਂ ਜੀ, ਸਾਨੂੰ ਨਹੀਂ ਮਿਲਿਆ। ਸਾਡੇ ਘਰੇ ਇੰਟਰਵਿਊ ਲੈਣ ਵਾਸਤੇ ਮੇਰੀ ਮੰਮੀ ਜੀ ਆਉਂਦੇ ਸੀ ਉਦੋਂ।
ਹਾਂਜੀ।
ਤੇ ਮੇਰੀ ਮੰਮੀ ਕੋਲ ਆਉਂਦੇ ਬਹੁਤ ਰਹੇ ਨੇ, ਬਹੁਤ ਜ਼ਿਆਦੀਆਂ ਪਾਰਟੀਆਂ ਗਈਆਂ ਮੰਮੀ ਕੋਲ। ਅੱਛਾ। ਫੋਟੋਆਂ ਦਿਖਾਉਣੀਆਂ ਮੰਮੀ ਹੁਣਾਂ ਨੇ, ਘਰੇ ਜਾਂਦੇ ਰਹੇ ਨੇ ਵੀ ਤੁਹਾਨੂੰ ਪੈਸੇ ਦਿਆਂਗੇ, ਪਰ ਦਿੱਤਾ ਇਹਨਾਂ ਨੂੰ ਕਿਸੇ ਨੇ ਵੀ ਕੁਛ ਨਹੀਂ।
ਓਕੇ, ਇਹ ਭਾਈ ਜਰਨੈਲ ਸਿੰਘ ਦਾ ਸਰੀਰ ਮਿਲਿਆ ਕਿ ਨਹੀਂ?
ਸਾਨੂੰ ਸਰੀਰ ਨਹੀਂ ਸੀ ਮਿਲਿਆ ਵੀਰ ਜੀ ਇਹਨਾਂ ਦਾ। ਸਾਨੂੰ ਯਾਨੀ ਕਿ ਇੱਕ ਗਾਤਰਾ ਸੀ ਇਹਨਾਂ ਦੇ ਗਲ ਦੇ ਵਿੱਚ, ਇੱਕ ਅਨੰਦਪੁਰ ਸਾਹਿਬ ਦਾ ਕੜਾ ਸੀ। ਜਦੋਂ ਇਹਨਾਂ ਦਾ ਖਾਲਸੇ ਇਹਨਾਂ ਦੇ ਮੁਕਾਬਲੇ 'ਚ ਮੁੱਕੇ ਗਏ, ਫਿਰ ਸਾਨੂੰ ਇਹਨਾਂ ਦਾ ਜਦੋਂ ਸਰੀਰ ਮਿਲਿਆ ਵੀ ਇੱਥੇ ਟਾਹਲੀ ਸਾਹਿਬ ਗੁਰਦੁਆਰਾ ਸੁਲਤਾਨਵਿੰਡ, ਇੱਥੇ ਅਸੀਂ ਫੁੱਲ ਚੁੱਕ ਕੇ ਲਗਾਏ ਸੀ ਇਹਨਾਂ ਦੇ, ਵੀਰ ਜੀ ਉਹਨਾਂ ਦੇ।
ਇੱਧਰ ਸੰਸਕਾਰ ਹੋਇਆ?
ਹਾਂਜੀ, ਇੱਥੇ ਸੰਸਕਾਰ ਹੋਇਆ। ਸਾਨੂੰ ਉਹਨਾਂ ਦੇ ਫੁੱਲ ਮਿਲ ਗਏ ਸੀਗੇ। ਯਾਨੀ ਕਿ ਅਸੀਂ ਫੁੱਲਾਂ ਤੋਂ ਬਾਅਦ ਇਹਨਾਂ ਦੀ ਇੱਕ ਜਿਹੜਾ ਘਰ ਅਖੰਡ ਪਾਠ ਮਾੜਾ ਮੋਟਾ ਕਰਾਤਾ। ਉਸ ਤੋਂ ਬਾਅਦ ਵੀ ਨਾ ਸਾਡੇ ਕੋਲ ਕੋਈ ਗੁੰਜਾਇਸ਼ ਹੋਈ, ਮੰਮੀ ਸਾਡੀ ਵੀ ਯਾਨੀ ਕਿ ਵੀ ਪੁੱਤਰਾਂ ਦੇ ਦੁੱਖ ਦੇ ਵਿੱਚ ਬਿਮਾਰ ਰਹਿਣ ਲੱਗ ਗਈ। ਤੇ ਵੀ ਜਦੋਂ ਬਾਅਦ ਵਿੱਚ ਜਿਹੜੀ ਉੱਥੇ ਜ਼ਮੀਨ ਸੀ, ਫਿਰ ਨਾਨੀ ਨਾਨਾ ਜਿਉਂਦੇ ਸੀ, ਸਾਨੂੰ ਨਾਨੀ ਨਾਨੇ ਨੇ ਮੇਰੀ ਮੰਮੀ ਨੂੰ ਕਹਿੰਦੇ ਵੀ ਤੂੰ ਦੋ ਪੁੱਤ ਤਾਂ ਇੱਥੇ ਮਰਵਾ ਲਏ ਆ ਤੇ ਇੱਕ ਜਿਹੜਾ ਤੇਰੇ ਕੋਲ ਰਹਿ ਗਿਆ, ਇੱਕ ਫਿਰ ਨਾਨੀ ਨਾਨਾ ਇਹ ਵੀਰ ਜੀ ਨੂੰ ਵੱਡੇ ਨੂੰ ਆਪਣੇ ਨਾਲ ਹੀ ਲੈ ਆਏ ਸੀਗੇ, ਤੇ ਇੱਕ ਰਹਿ ਗਿਆ, ਤੂੰ ਇਹਨੂੰ ਵੀ ਮਰਵਾਉਣਾ ਵਾ, ਇਹਨੂੰ ਨਾਲ ਲੈ ਕੇ ਚੱਲ ਤੇ ਸਾਡੇ ਕੋਲ ਚੱਲ। ਅਸੀਂ ਦੋਨੇ ਭੈਣ ਭਰਾ ਨਿੱਕੇ ਸੀਗੇ ਤੇ ਸਾਨੂੰ ਸਾਡੀ ਮੰਮੀ ਨੇ ਤੇ ਸਾਡੇ ਡੈਡੀ ਨੇ ਵੀ ਸਾਨੂੰ ਨਾਨੀ ਨਾਨੇ ਦੇ ਬੂਹੇ ਤੇ ਰੱਖਿਆ। ਫਿਰ 93 ਦੇ ਵਿੱਚ ਮੇਰਾ ਵਿਆਹ ਕਰ ਦਿੱਤਾ 1993 ਚ, ਤੇ ਮੈਂ ਆਪਣੇ ਵੀ ਯਾਨੀ ਕਿ ਆਪਣੇ ਸਹੁਰਿਆਂ ਦੇ ਪਰਿਵਾਰ 'ਚ ਚਲੀ ਗਈ ਤੇ ਮੰਮੀ ਮੇਰੀ ਆਪਣੇ ਪੇਕਿਆਂ ਦੇ ਘਰੇ 2 ਸਾਲ ਰਹੀ। ਉਸ ਤੋਂ ਬਾਅਦ ਮੇਰੇ ਨਾਨਾ ਜੀ ਪੂਰੇ ਹੋ ਗਏ, ਬਾਅਦ ਵਿੱਚ ਮੇਰੇ ਨਾਨੀ ਜੀ ਪੂਰੇ ਹੋ ਗਏ। ਫਿਰ ਮੇਰੇ ਮਾਮਾ ਜੀ ਨੇ ਮੇਰੀ ਮੰਮੀ ਹੋਣਾਂ ਦੀ ਹੈਲਪ ਕੀਤੀ ਕਿ ਉਹਨਾਂ ਨੇ ਆਪਣੀ ਜਗ੍ਹਾ ਲਈ ਸੀ ਥੋੜ੍ਹੀ ਜਿਹੀ, ਉਹਦੇ ਵਿੱਚ ਇੱਕ ਕਮਰਾ ਪਾ ਕੇ
ਤੁਸੀਂ ਅੱਜ ਕੱਲ੍ਹ ਕਾਲੀਏ ਸਕੱਤਰੇ ਜਿਹੜੇ ਆ, ਨਹੀਂ ਤੁਹਾਡੇ ਇਹ ਪਰਿਵਾਰ ਰਹਿੰਦੇ ਨਹੀਂ ਗੇ?
ਨਹੀਂ ਰਹਿੰਦੇ ਉੱਥੇ। ਫਿਰ ਜਦੋਂ ਮੰਮੀ ਬਿਮਾਰ ਹੋ ਗਈ, ਫਿਰ ਉਹੀ ਘਰ ਦੀ ਜਗ੍ਹਾ ਵੇਚ ਕੇ ਉਹ ਮੰਮੀ ਤੇ ਲਾ
ਅੱਛਾ, ਜਿਹੜੇ ਸ਼ਹੀਦ ਪਰਿਵਾਰਾਂ ਦੀ ਕਰਕੇ ਨਾ, ਹਾਂਜੀ। NRI ਭੈਣ ਭਰਾਵਾਂ ਵੱਲੋਂ ਜਾਂ ਇੱਥੇ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ, ਹਾਂਜੀ, ਉਹ ਕਿਤੇ ਨਾ ਕਿਤੇ ਮਾਇਕ ਤੌਰ ਤੇ ਸਹਾਇਤਾ ਜਾਂ ਕਿਸੇ ਦਾ ਮਕਾਨ ਬਣਾਤਾ, ਕਿਸੇ ਦੇ ਬੱਚੇ ਪੜ੍ਹਾਤੇ, ਹਾਂਜੀ। ਤੁਹਾਨੂੰ ਵੀ ਮਿਲਦੀ ਰਹੀ ਹੈ ਕਿਤੇ ਸੇਵਾ ਕਿਸੇ?
ਨਹੀਂ, ਪਹਿਲਾਂ ਨਹੀਂ ਸਾਨੂੰ ਕਦੀ ਵੀ ਮਿਲੀ।
ਕਿਉਂਕਿ ਵੇਖੋ ਇੱਕ ਗੱਲ ਭੈਣ ਜੀ, ਹਾਂਜੀ। ਇਹ ਇਸ ਕੈਮਰੇ ਦੇ ਰਾਹੀਂ ਪੂਰੀ ਦੁਨੀਆ ਸੁਣ ਰਹੀ ਹੈ।
ਹਾਂਜੀ, ਹਾਂਜੀ।
ਕਈ ਵਾਰੀ ਫਿਰ ਥੱਲੇ ਕਮੈਂਟ ਆ ਜਾਂਦੇ ਵੀ ਅਸੀਂ ਦਿੱਤੀ ਆ ਸੇਵਾ, ਅਸੀਂ ਦਿੱਤੀ ਆ।
ਹਾਂਜੀ।
ਇਸ ਕਰਕੇ ਜੇ ਤੇ ਕਿਤਿਓਂ ਕਿਸੇ ਨੇ ਸਰੋਪੇ ਦੇ ਨਾਲ 500 ਰੁਪਈਆ ਵੀ ਦਿੱਤਾ ਤੇ ਅੱਜ ਉਹਨੂੰ ਯਾਦ ਕਰਕੇ ਧੰਨਵਾਦ ਜ਼ਰੂਰ ਕਰੋ।
ਹਾਂਜੀ, ਪਤਾ ਕੀ ਹੈ ਵੀਰ ਜੀ, ਇਹ ਮੰਮੀ ਨੂੰ ਜਦੋਂ ਇਹ ਜਾਂਦੇ ਹੁੰਦੇ ਸੀਗੇ ਇੱਥੇ ਬਰਸੀਆਂ ਬੁਰਸੀਆਂ ਤੇ ਸੱਦਦੇ ਸੀਗੇ, ਓਕੇ। ਉਦੋਂ ਮੰਮੀ ਨੂੰ ਸਰੋਪੇ ਮਿਲਦੇ ਹੁੰਦੇ ਸੀਗੇ। ਉਹਨਾਂ ਸਰੋਪਿਆਂ 'ਚ ਮੰਮੀ ਨੂੰ ਦਿੱਤੇ ਹੋਣ, ਮੈਂ ਕਦੀ ਪੁੱਛਿਆ ਨਹੀਂ। ਠੀਕ ਹੈ ਨਾ ਵੀਰ ਜੀ, ਮੈਂ ਨਹੀਂ ਝੂਠ ਬੋਲਣਾ, ਕਿਉਂਕਿ ਮੈਨੂੰ ਇਹ ਗੱਲ ਬਾਰੇ ਨਹੀਂ ਪਤਾ ਵੀ ਉੱਥੇ ਕੋਈ ਉਹਨਾਂ ਨੂੰ ਦਿੱਤਾ ਹੋਵੇ, ਲੇਕਿਨ ਜਿਸ ਤਰ੍ਹਾਂ ਇਸ ਤਰ੍ਹਾਂ ਵੀ ਇੰਟਰਵਿਊ ਦੇ ਵਿੱਚ ਘਰੇ ਜਾਂਦੇ ਰਹੇ ਨੇ ਜ਼ਰੂਰ। ਤੇ ਵੀ ਮੈਂ ਆਪਣੇ ਘਰ ਵਾਲੀ ਬਣ ਗਈ ਹਾਂ ਜਦੋਂ ਮੈਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਰਹਿਣ ਲੱਗ ਗਈ ਹਾਂ, ਤੇ ਆਪਾਂ ਇਹਨਾਂ ਦੇ ਵੀ ਯਾਨੀ ਕਿ ਇਹਨਾਂ ਦੇ ਘਰੇਲੂ ਮਾਮਲਿਆਂ ਵਿੱਚ ਕਦੀ ਦਖਲ ਨਹੀਂ ਦਿੱਤਾ ਕੋਈ ਵੀ ਆ ਕੇ।
ਠੀਕ ਹੈ।
ਮੰਮੀ ਮੇਰੀ ਜਦੋਂ ਬਿਮਾਰ ਹੋਏ ਨੇ, ਉਦੋਂ ਹੀ ਘਰ ਵਾਲੀ ਜਗ੍ਹਾ ਵੇਚ ਕੇ ਉਹ ਮੰਮੀ ਤੇ ਲਾਤੀ।
ਅੱਛਾ, ਕੋਈ ਐਸਾ ਪੁਲਿਸ ਅਫਸਰ, ਕੋਈ ਐਸਾ ਥਾਣੇਦਾਰ ਜਿਹੜਾ ਆ ਕੇ ਜਦੋਂ ਇਹ ਭਗੌੜੇ ਸਨ ਤੇ ਜ਼ਿਆਦਾ ਤੰਗ ਕਰਦਾ ਸੀ, ਉਹ ਕੌਣ ਸੀ?
ਉਹਦੇ ਇਹਦੇ ਉੱਤੇ ਲਿਖਿਆ ਹੋਇਆ ਵਾ, ਉਹਨਾਂ ਨੇ ਜਦੋਂ ਫੜਿਆ ਸੀ ਨਾ ਮੰਮੀ ਮੇਰੀ ਨੂੰ, ਮੰਮੀ ਨੂੰ ਵੀ ਫੜਿਆ, ਫਿਰ ਮੇਰੀ ਭੈਣ ਜੀ ਸੀ ਪਰਮਜੀਤ, ਉਹਨਾਂ ਨੂੰ ਵੀ ਫੜਿਆ। ਜਦੋਂ ਫੜ ਕੇ ਤੇ ਇਹਨਾਂ ਨੂੰ ਵੀ, ਮੇਰੀ ਮੰਮੀ ਨੂੰ ਉਹਨਾਂ ਨੇ 15 ਦਿਨ ਵਾਸਤੇ ਰਿਮਾਂਡ ਤੇ ਰੱਖਿਆ ਸੀਗਾ।
ਓਕੇ।
ਤੇ 15 ਦਿਨ ਵਾਸਤੇ ਜੋ ਰਿਮਾਂਡ ਤੇ ਰੱਖ ਕੇ ਬਾਅਦ ਵਿੱਚ ਫਿਰ ਤਰਲੋਚਨ ਸਿੰਘ ਸੀਗਾ ਕੋਈ ਖੇਮਕਰਨ ਦਾ, ਜਾਣੀ ਕਿ ਵੀ ਉਹ ਜਥੇਬੰਦੀਆਂ ਦੇ ਨਾਲ ਵੀ ਸੰਬੰਧ ਰੱਖਦਾ ਸੀ ਤੇ ਉਹ ਮੁੱਖ ਸੇਵਾਦਾਰ ਵੀ ਜਾਣੀ ਕਿ ਗੁਰਦੁਆਰਿਆਂ ਦੇ ਵਿੱਚ ਵੀ ਸੇਵਾ ਕਰਦਾ ਸੀ।
ਉਹਨਾਂ ਨੇ ਫਿਰ ਸਾਡੀ ਸਹਾਇਤਾ ਕੀਤੀ ਕਿ ਸਾਡੀ ਮੰਮੀ ਨੂੰ ਬਾਹਰ ਕਢਾਉਣ ਵਿੱਚ ਵੀ ਉਹਨਾਂ ਨੇ ਬਚਾਇਆ ਸੀਗਾ ਉਦੋਂ।
ਠੀਕ ਹੈ। ਸਾਧ ਸੰਗਤ ਜੀ, ਬੀਬੀ ਬਲਵਿੰਦਰ ਕੌਰ ਜੀ ਨੇ ਬੜੇ ਵਿਸਥਾਰ ਦੇ ਨਾਲ ਉਹ ਸਾਰੇ ਘਟਨਾਕ੍ਰਮ ਦੀ ਗੱਲ ਕੀਤੀ ਆ, ਜੋ ਇਹਨਾਂ ਨੇ ਅੱਖੀਂ ਵੇਖਿਆ, ਤਨ ਮਨ ਤੇ ਹੰਢਾਇਆ, ਉਹਦੀ ਗੱਲ ਕੀਤੀ ਆ। ਤੇ ਸਾਡੇ ਨਾਲ ਨੇ ਸ਼ਹੀਦ ਭਾਈ ਜਰਨੈਲ ਸਿੰਘ ਤੇ ਸ਼ਹੀਦ ਭਾਈ ਰਾਜਵਿੰਦਰ ਸਿੰਘ ਦੇ ਛੋਟੇ ਭਰਾ ਹਰਬੰਸ ਸਿੰਘ ਵੀ ਸਾਡੇ ਨਾਲ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਇਸ ਵਕਤ ਸਾਡੇ ਨਾਲ ਨੇ ਸਰਦਾਰ ਹਰਬੰਸ ਸਿੰਘ ਜੀ, ਜੋ ਕਿ ਛੋਟੇ ਭਰਾ ਨੇ ਸ਼ਹੀਦ ਭਾਈ ਜਰਨੈਲ ਸਿੰਘ ਤੇ ਸ਼ਹੀਦ ਭਾਈ ਰਾਜਵਿੰਦਰ ਸਿੰਘ ਕਾਲੀਆ ਸਕੱਤਰਾ ਦੇ। ਇਹਨਾਂ ਨਾਲ ਗੱਲ ਕਰਦੇ ਹਾਂ। ਉਮਰ ਛੋਟੀ ਸੀ ਭਾਈ ਹਰਬੰਸ ਸਿੰਘ ਜੀ।
ਹਾਂਜੀ।
ਤੇ ਕੀ ਕੁਝ ਵੇਖਿਆ ਜੀ ਉਸ ਵਕਤ, ਕੀ ਕੁਝ ਜਾਣਦੇ ਹੋ ਜਾਂ ਯਾਦ ਆ ਉਸ ਵਕਤ ਦੇ ਮਾਹੌਲ ਦੀ ਗੱਲ ਕਰੀਏ ਤੇ?
ਖੈਰ, ਮੈਂ ਤਾਂ ਜ਼ਿਆਦਾ ਚਿਰ ਨਹੀਂ ਕਿ ਨਾਨਕੇ ਜ਼ਿਆਦਾ ਚਿਰ।
ਜ਼ਿਆਦਾ ਚਿਰ ਨਾਨਕੇ ਰਹੇ ਹੋ?
ਹਾਂਜੀ, ਹਾਂਜੀ।
ਨਹੀਂ, ਫਿਰ ਵੀ ਜਦੋਂ ਬੰਦੇ ਸ਼ਹੀਦ ਹੁੰਦੇ ਆ ਜਾਂ ਪੁਲਿਸ ਪਲਸ ਆਉਂਦੀ ਰਹੀ ਆ?
ਪੁਲਿਸ ਪੈਂਦੀ ਰਹੀ ਆ।
ਤੁਹਾਨੂੰ ਵੀ ਫੜ ਕੇ ਖੜਿਆ ਕਿਸੇ ਥਾਣੇ?
ਹਾਂਜੀ, ਗਿਆ ਮੈਂ।
ਕਿਹੜੇ ਥਾਣੇ 'ਚ?
ਖੇਮਕਰਨ।
ਕਿੰਨਾ ਚਿਰ?
ਮੈਂ 15 ਦਿਨ ਰਿਹਾ ਥਾਣੇ ਤੇ, ਮੁੜ ਕੇ ਨਾ ਜੇਲ੍ਹ।
ਤੇ ਉਦੋਂ ਖੇਮਕਰਨ ਥਾਣੇ 'ਚ ਹੋਰ ਵੀ ਬੜੇ ਲੋਕ ਫੜੇ ਹੁੰਦੇ ਹੋਣੇ ਆ।
ਹਾਂਜੀ,
ਤੇ ਉੱਥੇ ਉਹਨਾਂ ਨਾਲ ਕੋਈ ਜ਼ੁਲਮ ਤਸ਼ੱਦਦ ਹੁੰਦਾ ਵੇਖਿਆ?
ਹਾਂਜੀ, ਹਾਂਜੀ, ਖੈਰ ਕੁੱਟ ਕੱਢ ਦਿੰਦੇ ਸੀ ਸਾਨੂੰ, 7 ਵਜੇ ਕੱਢ ਦਿੰਦੇ ਬਾਹਰ ਤੜਕੇ।
ਤੁਹਾਨੂੰ ਵੀ ਪੈਂਦੀ ਰਹੀ ਕੁੱਟ?
ਹਾਂਜੀ, 6-7 ਦਿਨ ਕੁੱਟਿਆ ਮੈਨੂੰ 15।
ਤੇ ਕੀ ਪੁੱਛਦੇ ਕੀ ਸੀ?
ਪੁੱਛਦੇ ਆ, ਭਰਾ ਭਰੂ ਕਿੱਥੇ ਤੁਹਾਡੇ?
ਅੱਛਾ, ਕਿੰਨੀ ਕੁ ਉਮਰ ਸੀ ਉਦੋਂ ਤੁਹਾਡੀ?
ਮੈਂ ਉਦੋਂ 15 ਸਾਲ ਦਾ ਹਾਂ।
15 ਸਾਲ ਦੇ ਸੀ।
15-14 ਸਾਲ ਦਾ।
ਇਹ ਰਾਜਵਿੰਦਰ ਤੋਂ ਤੇ ਫਿਰ ਛੋਟੇ ਹੋ ਤੁਸੀਂ ਕਿ ਵੱਡੇ?
ਨਹੀਂ, ਰਾਜਵਿੰਦਰ ਤੋਂ ਵੱਡਾ ਤੇ ਜਰਨੈਲ ਤੋਂ ਛੋਟਾ।
ਰਾਜਵਿੰਦਰ ਤੋਂ ਵੱਡੇ ਸੀ। ਠੀਕ ਆ। ਬੜਾ ਫਿਰ ਉਸ ਤੋਂ ਬਾਅਦ ਫਿਰ ਤੁਸੀਂ ਛੇਤੀ ਬਾਅਦ ਪਿੰਡ ਛੱਡ
ਮੈਨੂੰ ਬਾਅਦ 'ਚ ਮੁੜ ਕੇ ਨਾਨਕੇ ਲੈ ਆਏ ਸਾਰੇ।
ਨਾਨਕੇ ਰਹੇ ਹੋ?
ਹਾਂਜੀ।
ਅੱਛਾ ਵੀਰ ਜੀ, ਅੱਜ ਕੱਲ੍ਹ ਕੀ ਆਮਦਨ ਦਾ ਸਾਧਨ ਜੀ?
ਅਸੀਂ ਤੂੜੀ ਦਾ ਕੰਮ ਕਰਦੇ, ਵਪਾਰ ਵਪੂਰ ਕਰਦੇ।
ਤੂੜੀ ਖਰੀਦਣੀ ਵੇਚਣੀ।
ਖੇਤਣੀ ਵੇਚਣੀ ਕਰਦੇ ਹਾਂ।
ਤੇ ਘਰ ਘੁਰ ਫਿਰ ਉੱਥੇ ਤਰਨ ਤਾਰਨ ਹੀ ਬਣਾ ਲਿਆ?
ਹਾਂਜੀ।
ਕਿਹੜਾ ਪਿੰਡ ਹੈ ਉੱਥੇ?
ਉੱਥੇ ਕਾਈਕੋਟ।
ਕਾਜੀਕੋਟ।
ਹਾਂਜੀ।
ਕਾਜੀਕੋਟ ਤੋਂ ਜੇ ਤੁਸੀਂ?
ਹਾਂਜੀ।
ਤੇ ਅੱਜ ਕੱਲ੍ਹ ਫਿਰ ਉੱਥੇ ਹੀ ਸਾਰਾ ਘਰ ਪਰਿਵਾਰ ਸਮੇਤ ਉੱਥੇ ਰਹਿੰਦੇ ਹੋ?
ਹਾਂਜੀ, ਫਿਰ ਉੱਥੇ ਉੱਥੇ ਰਹਿੰਦੇ ਸਾਰੇ।
ਠੀਕ ਆ। ਤੇ ਹੋਰ ਕੋਈ ਗੱਲ ਯਾਦ ਜੀ ਉਸ ਸਮੇਂ ਦੀ ਜਿਹੜੀ ਤੁਸੀਂ ਕਰਨੀ ਚਾਹੁੰਦੇ ਹੋ?
ਹੋਰ ਕਦੀ ਮਾਲਕ ਜਿੱਥੇ ਲੈ ਆਏ ਉੱਥੇ ਤੁਰਿਆ ਫਿਰਦੇ ਰਹੇ ਹਾਂ ਜੀ।
ਨਹੀਂ, ਫਿਰ ਸ਼ਹੀਦ ਪਰਿਵਾਰਾਂ ਦੇ ਤੌਰ ਤੇ ਕਿਤੇ ਸੇਵਾ ਸਾਵਾ ਕਿਤਿਓਂ ਕੋਈ ਮਦਦ ਮਿਲੀ ਨਹੀਂ?
ਸਾਨੂੰ ਨਹੀਂ ਕਿਤੇ ਸਾਨੂੰ ਨਹੀਂ ਕੋਈ, ਮੈਂ ਤੇ ਨਹੀਂ ਕਿਤੇ ਮਿਲੀ।
ਕੋਈ ਨਹੀਂ ਮਿਲੀ?
ਨਹੀਂ ਜੀ।
ਠੀਕ ਆ, ਚਲੋ ਕੋਈ ਨਹੀਂ, ਸਾਨੂੰ ਤੁਹਾਡੇ ਹਾਂ, ਕਿਤੇ ਉਦੋਂ ਜਾਂਦੇ ਜੁੰਦੇ ਰਹੇ ਆ।
ਮਾਤਾ ਜਿਉਂਦੀ ਸੀ ਉਦੋਂ ਉਹਨਾਂ ਨੂੰ ਕਿਤੇ ਦਿੰਦੇ ਸੀ। ਮਾਤਾ ਮੂਤਾ ਲੈ
ਹਾਂਜੀ। ਤੇ ਉਹ ਤੁਸੀਂ ਕਿਉਂ ਨਹੀਂ ਮੁੜ ਕੇ ਸੁਰ ਸੰਪਰਕ ਰੱਖਿਆ?
ਸਾਨੂੰ ਮੁੜ ਕੇ ਦੱਸਿਆ ਨਹੀਂ ਕਿ ਨਾ ਹੀ ਕਿਤੇ ਪਿੰਡੋਂ ਮੁੜ ਕੇ ਗਏ, ਨਾ ਕਿਤੇ ਪਿੰਡ ਪਤਾ ਲੱਗੇ, ਨਾ ਕਿਤੇ ਛੇਤੀ ਜਾਈਦਾ ਸੀ ਕਿ ਸਾਲ 2 ਸਾਲ ਜਾਈਦਾ, 3 ਸਾਲ ਹੀ।
ਠੀਕ ਆ।
ਉਹ ਗੱਲਬਾਤ ਕੋਈ ਦੱਸਦਾ ਨਹੀਂ ਪਿੰਡ, ਤੈਨੂੰ ਪਤਾ ਲੋਕ ਨਹੀਂ ਦੱਸਦੇ ਇੱਕ ਦੂਜੇ ਨੂੰ।
ਹਾਂਜੀ, ਹਾਂਜੀ। ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਇੱਕ ਮੈਂ ਨੰਬਰ ਜਿਹੜਾ ਵਾ ਇਸ ਪਰਿਵਾਰ ਦਾ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ, 9988807252, 9988807252, ਇਹ ਇਹਨਾਂ ਦਾ ਫੋਨ ਨੰਬਰ ਹੈ। ਇਸ ਨੰਬਰ ਦੇ ਉੱਤੇ ਜ਼ਰੂਰ ਕੰਟੈਕਟ ਕਰਿਓ ਇਸ ਪਰਿਵਾਰ ਦੇ ਨਾਲ, ਕਿਉਂਕਿ ਬਹੁਤ ਜ਼ਿਆਦਾ ਮੁਸ਼ਕਲਾਂ, ਤਸ਼ੱਦਦ ਸਹੇ ਨੇ ਤੇ ਘਰ ਦੇ ਹਾਲਾਤ ਆਰਥਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਕਮਜ਼ੋਰ ਨੇ ਤੇ ਬਸ ਹੈਂਡ ਟੂ ਮਾਊਥ ਜ਼ਿੰਦਗੀ ਚੱਲ ਰਹੀ ਆ। ਜਿਵੇਂ ਤੁਸੀਂ ਦੂਸਰੇ ਸਾਰੇ ਸ਼ਹੀਦ ਪਰਿਵਾਰਾਂ ਦੀ ਸੇਵਾ ਮਦਦ ਭੇਜਦੇ ਰਹਿੰਦੇ ਹੋ, ਕਿਉਂਕਿ ਜੋ ਸਾਡੇ ਕੋਲ ਆਉਣਾ ਅਸੀਂ ਤੇ ਇਹਨਾਂ ਦੇ ਸਪੁਰਦ ਕਰ ਦੇਣਾ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੇ ਕੋਈ ਹੋਰ ਭੈਣ ਭਰਾ ਸੇਵਾ ਕਰਨੀ ਚਾਹੁੰਦਾ ਤੇ ਕੋਈ ਓਹਲਾ ਤੇ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ, ਸਿੱਧਾ ਇਹਨਾਂ ਦੇ ਫੋਨ ਨੰਬਰ ਤੇ ਫੋਨ ਕਰਨਾ ਜੀ। ਇਹਨਾਂ ਦੇ ਆਧਾਰ ਕਾਰਡ ਲੈ ਲੈਣੇ ਆ, ਇਹਨਾਂ ਦੇ ਬੈਂਕ ਅਕਾਊਂਟ ਨੰਬਰ ਲੈ ਲਿਓ, ਸਿੱਧੀ ਸੇਵਾ ਭੇਜ ਦਿਓ। ਤੇ ਇਹਨਾਂ ਦਾ ਫੋਨ ਤੋਂ ਤੁਸੀਂ ਇਹਨਾਂ ਦਾ ਨਾਂ ਪਤਾ ਪੁੱਛ ਕੇ ਘਰ ਪਹੁੰਚਣ ਦੀ ਕੋਸ਼ਿਸ਼ ਕਰਿਓ, ਹਾਲਾਤ ਵੇਖਿਓ ਭਈ ਕੀ ਕੁਝ ਹੋਇਆ ਬੀਤਿਆ। ਇਹ ਸਮਾਂ ਲੰਘੇ ਨੂੰ ਬਹੁਤ ਲੰਬਾ ਸਮਾਂ ਹੋ ਗਿਆ, ਲਗਭਗ 3 ਦਹਾਕੇ ਦੇ ਲਗਭਗ ਇਹ ਹੁਣ ਬੀਤ ਚੁੱਕੇ ਆ। ਹਾਂਜੀ, ਪਰ ਫਿਰ ਵੀ ਇਹਨਾਂ ਪਰਿਵਾਰਾਂ ਨੂੰ ਜਿਹੜੀ ਉਹ ਮਾਰ ਪਈ ਆ ਨਾ, ਉਹਦਾ ਅਸਰ ਅੱਜ ਵੀ ਨਜ਼ਰ ਆਉਂਦਾ ਇਹਨਾਂ ਪਰਿਵਾਰਾਂ ਤੇ। ਤੇ ਜ਼ਰੂਰ ਖਿਆਲ ਰੱਖਿਓ। ਬੜੀ ਮਿਹਰਬਾਨੀ ਆਪ ਸਭ ਦੀ, ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਜਿਵੇਂ ਕਿ ਸਾਡੀ ਸ਼ੁਰੂ ਤੋਂ ਹੀ ਇਹ ਅਸੂਲ ਰਿਹਾ ਕਿ ਜਦੋਂ ਵੀ ਕਦੀ ਕੋਈ ਸ਼ਹੀਦ ਪਰਿਵਾਰ ਸਾਡੇ ਤੱਕ ਪਹੁੰਚਦਾ ਜਾਂ ਅਸੀਂ ਕਿਸੇ ਸ਼ਹੀਦ ਪਰਿਵਾਰ ਦੇ ਘਰ ਜਾਂਦੇ ਹਾਂ, ਤੇ ਸਾਨੂੰ NRI ਭੈਣ ਭਰਾਵਾਂ ਵੱਲੋਂ ਇੱਕ ਹਦਾਇਤ ਆ, ਇੱਕ ਹੁਕਮ ਆ ਕਿ ਤੁਸੀਂ ਖਾਲੀ ਨਹੀਂ ਜਾਣਾ। ਪਿਛਲੇ ਦਿਨੀਂ ਵਿਦੇਸ਼ਾਂ ਤੋਂ ਗੁਰਮੁਖਾਂ ਪਿਆਰਿਆਂ ਨੇ ਕੋਈ ਗੁਪਤ ਸੇਵਾ ਸਾਨੂੰ ਭੇਜੀ ਸੀ ਤੇ ਉਹ ਲਗਭਗ ਜਿਹੜੀ ਆ ਉਹ ਸਾਰੀ ਦੀ ਸਾਰੀ ਅਸੀਂ ਵੱਖ-ਵੱਖ ਸ਼ਹੀਦ ਪਰਿਵਾਰਾਂ ਤੱਕ ਪਹੁੰਚਦੀ ਕਰ ਦਿੱਤੀ ਆ। ਤੇ ਅੱਜ ਇਹ ਸਮਝ ਲਓ ਕਿ ਇੱਕ ਆਖਰੀ 15,000 ਰੁਪਈਏ ਦੀ ਸੇਵਾ ਭੇਟਾ ਉਹਨਾਂ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਇਹਨਾਂ ਪਰਿਵਾਰ ਦੇ ਹਵਾਲੇ ਕਰ ਰਹੇ ਹਾਂ ਜੀ। ਇਹ 15,000 ਰੁਪਈਆ ਜਿਹੜਾ ਇਹ ਤੁਹਾਡੇ ਲਈ ਹੈ। ਤੇ ਸਾਧ ਸੰਗਤ ਜੀ, ਕੋਈ ਹੋਰ ਭੈਣ ਭਰਾ ਅਗਰ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਤੇ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਤੁਹਾਡੇ ਸਾਹਮਣੇ, ਇਸ ਨੰਬਰ ਦੇ ਉੱਤੇ ਕਾਲ ਕਰਕੇ ਸਿੱਧਾ ਪਰਿਵਾਰ ਨਾਲ ਸੰਪਰਕ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਪਤਾ ਨਹੀਂ ਇਹਨਾਂ ਸ਼ਹੀਦ ਸਿੰਘਾਂ ਦਾ ਸਾਥੀ ਕੋਈ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਕੋਈ ਚੰਗਾ ਜੀਵਨ ਜੀ ਰਿਹਾ, ਇਹਨਾਂ ਦੀ ਬਾਂਹ ਫੜ ਲੇ, ਇਹਨਾਂ ਦੀ ਮੁਸ਼ਕਲ ਆਸਾਨ ਕਰ ਦੇ। ਤੇ ਜ਼ਰੂਰ ਖਿਆਲ ਰੱਖਿਓ, ਕਿਉਂਕਿ ਤੁਹਾਡਾ ਸ਼ੇਅਰ ਇੱਕ ਵੀ ਬਹੁਤ ਵੱਡੀ ਸੇਵਾ ਹੁੰਦੀ ਜੀ, ਤੇ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।